ਟਾਰਗੇਟ ਕੀਤਾ ਜਾਂਦਾ ਵੀ ਆਹ ਜਿਹੜਾ ਇਹ ਪੰਜਾਬੀ ਬੋਲਦਾ ਨਾ, ਇਹ ਘੱਟ ਪੜ੍ਹਿਆ ਹੋਇਆ ਤੇ ਅਨਪੜ੍ਹ ਲੱਗਦਾ ਵਾ। ਕਿਉਂ? ਸਾਡੀ ਮਹਾਮਾਈ ਦਾ ਜਦੋਂ ਗੁਣਗਾਨ ਗਾਉਂਦੇ ਨੇ, ਉਹਦੀ ਅਸੀਂ ਜੈਕਾਰਾ ਲਾਉਂਦੇ ਹਾਂ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਦੀ ਜੈ, ਜਾਂ ਕਹੇ ਗਿਆ ਜੈ ਮਾਤਾ ਦੀ। ਜੋ ਫੀਲਿੰਗ, ਜੋ ਪਿਆਰ ਜੈ ਮਾਤਾ ਦੀ ਦੇ ਵਿੱਚ ਆਉਂਦਾ ਨਾ, ਜੈ ਮਾਤਾ ਕੀ ਦੇ ਵਿੱਚ ਨਹੀਂ ਆਉਂਦਾ, ਹਿੰਦੀ ਦੇ ਵਿੱਚ ਨਹੀਂ ਆਉਂਦਾ, ਪੰਜਾਬੀ 'ਚ ਆਉਂਦਾ। ਵੈਸ਼ਨੋ ਦੇਵੀ ਜਾਓ ਮਾਤਾ ਦੇ ਦਰਬਾਰ 'ਤੇ, ਉੱਥੇ ਭੇਟਾਂ ਤੁਹਾਨੂੰ ਸਾਰੇ ਰਸਤੇ ਪੰਜਾਬੀ 'ਚ ਮਿਲਣਗੀਆਂ। ਨਰਿੰਦਰ ਚੰਚਲ ਜੀ ਨੇ ਕਿੰਨਾ ਪ੍ਰਮੋਟ ਕੀਤਾ ਭੇਟਾਂ ਨੂੰ ਪੰਜਾਬੀ ਦੇ ਵਿੱਚ। ਜੇ ਅਸੀਂ ਹਿਮਾਚਲ 'ਚ ਜਾਂਦੇ ਹਾਂ, ਸਾਨੂੰ ਨਫ਼ਰਤ ਦੇਖੋ ਕਿਸ ਲੈਵਲ 'ਤੇ ਹੁੰਦੀ ਹੈ ਵੀ ਜੇ ਪੀਬੀ ਦੀ ਗੱਡੀ ਆ ਨਾ, ਚਾਹੇ ਉਹਦੇ ਵਿੱਚ ਸਰਦਾਰ ਬੈਠਾ, ਚਾਹੇ ਮੇਰਾ ਹਿੰਦੂ ਵੀਰ ਬੈਠਾ, ਉਹਨੂੰ ਟਾਰਗੇਟ ਕਰ ਦੇਣਗੇ। ਅਸੀਂ ਤਾਂ ਨਹੀਂ ਕਦੇ ਕਿਹਾ ਵੀ ਤੂੰ ਹਿਮਾਚਲੀ ਆ, ਚੱਲ ਬਾਹਰ ਭੱਜ ਜਾ ਇੱਥੋਂ। ਸਾਨੂੰ ਪੰਜਾਬੀਆਂ ਨੂੰ ਕਿਉਂ ਕੀਤਾ ਜਾਂਦਾ? ਤੇ ਸਤਲੁਜ ਦਾ ਪਾਣੀ ਕਿੱਥੋਂ ਆ ਰਿਹਾ? ਮਾਨਸਰੋਵਰ 'ਚ। ਉਹ ਮਾਨਸਰੋਵਰ ਜਿੱਥੇ ਅਸੀਂ ਸਾਡੇ ਹਿੰਦੂ ਵੀਰ ਉਹਦੀ ਪਰਿਕਰਮਾ ਕਰਦੇ ਨੇ, ਉੱਥੇ ਜਾ ਕੇ ਇਸ਼ਨਾਨ ਕਰਨ ਦੀ ਕੋਸ਼ਿਸ਼ ਕਰਦੇ ਵੀ ਉਸ ਪਾਣੀ ਦਾ ਇਸ਼ਨਾਨ ਕਰਨਾ, ਉਸ ਮਾਨਸਰੋਵਰ ਝੀਲ ਦਾ ਇਸ਼ਨਾਨ ਕਰਨਾ ਜਿਹਦੇ ਨਾਲ ਸਾਡੇ 7 ਜਨਮਾਂ ਦੇ ਪਾਪ ਧੁਲ ਜਾਣ। ਸਪੈਸ਼ਲ ਇੱਥੋਂ ਜਾਂਦੇ ਨੇ ਹਫ਼ਤਾ 10-10 ਦਿਨ ਦੀ ਟਰੈਕਿੰਗ ਕਰਕੇ ਉਸ ਪਾਣੀ, ਤੇ ਉਹ ਸਤਲੁਜ ਦਾ ਪਾਣੀ ਉੱਥੋਂ ਆਉਂਦਾ ਵਾ। ਤੇ ਤੁਸੀਂ ਇੰਨੀ ਜੁਰਤ ਕਿਵੇਂ ਪੈ ਜਾਂਦੀ ਉਸ ਪਾਣੀ ਨੂੰ ਗੰਦਾ ਕਰਨ ਦੀ? ਉਹ ਤਾਂ ਸ਼ਿਵਜੀ ਮਹਾਰਾਜ ਦਾ ਪਾਣੀ ਹੈ। ਨਾਅਰੇ ਲਗਾਉਂਦੇ ਹੋ ਪੰਜਾਬ ਦੇ, ਬੜੀ ਫੇਵਰ ਕਰਦੇ ਹੋ ਤੁਸੀਂ, ਇੰਡੀਅਨ ਗੌਰਮੈਂਟ ਦੇ ਅਗੇਂਸਟ ਬੋਲਦੇ ਹੋ ਤੁਸੀਂ, ਇੰਨਾ ਹੈਗਾ ਤੁਹਾਡੇ 'ਚ ਜਜ਼ਬਾ ਹੈਗਾ ਕਰਨ ਦਾ ਕੁਛ, ਤੇ ਆ ਜਾਓ ਫਿਰ ਪੰਜਾਬ 'ਚ ਆ ਕੇ ਸਾਡੇ ਨਾਲ ਸਾਥ ਦਿਓ। ਫਿਰ ਉਹਨਾਂ ਨੇ ਆਉਣਾ ਨਹੀਂ, ਉੱਥੇ ਬੈਠੇ ਬੋਲੀ ਜਾਣਾ, ਲੈਕਚਰ ਦੇਈ ਜਾਣਾ, ਤੇ ਦਿੱਕਤ ਕਿਹਨੂੰ ਆਉਂਦੀ ਆ? ਲੋਕਲਾਈਟਸ ਨੂੰ, ਜਿਹੜੇ ਪੰਜਾਬ ਦੇ ਨੇ, ਇਹ ਮਾਹੌਲ ਖਰਾਬ ਕਰਨ ਵਾਲੇ ਬੰਦੇ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬ ਅਤੇ ਪੰਜਾਬੀਅਤ ਦੀ ਗੱਲਬਾਤ ਕਰਨ ਵਾਲੇ ਬਹੁਤ ਹੀ ਘੱਟ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਨੂੰ ਅੱਗੇ ਵਧਾਉਣ ਦੀ ਗੱਲ ਕਰਦੇ ਨੇ, ਪੰਜਾਬ ਨੂੰ ਅੱਗੇ ਲਿਜਾਣ ਦੀ ਗੱਲ ਕਰਦੇ ਨੇ। ਅਜਿਹੀ ਸ਼ਖਸੀਅਤ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਦਾ ਨਾਮ ਦਵਿੰਦਰ ਸਿੰਘ ਨਾਗੀ ਜੀ ਹੈ ਔਰ ਬਤੌਰ ਟੀਚਿੰਗ ਇਹ ਟੀਚਰ ਨੇ, ਟੀਚ ਕਰਦੇ ਨੇ, ਬੱਚਿਆਂ ਨੂੰ ਪੜ੍ਹਾਉਂਦੇ ਨੇ। ਪੰਜਾਬੀ ਦੇ ਨਾਲ ਬਹੁਤ ਲਗਾਵ ਹੈ ਇਹਨਾਂ ਦਾ। ਗੱਲਬਾਤ ਕਰਾਂਗੇ ਵੱਖ-ਵੱਖ ਵਿਸ਼ਿਆਂ ਉੱਤੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਸਵਾਗਤ ਜੀ ਤੁਹਾਡਾ ਵੀ ਇਸ ਪੋਡਕਾਸਟ ਕਹਿ ਲਓ ਜਾਂ ਇੰਟਰਵਿਊ ਦੇ ਵਿੱਚ ਕਹਿ ਲਈਏ ਆਪਾਂ। ਧੰਨਵਾਦ ਤੁਹਾਡਾ।
ਨਾਗੀ ਭਾਜੀ, ਜਿਵੇਂ ਕਹਿੰਦੇ ਆ ਪੰਜਾਬੀ ਦੀ ਜੇ ਗੱਲਬਾਤ ਕਰੀਏ ਤਾਂ ਪੰਜਾਬ ਨੂੰ ਅੱਗੇ ਲਿਜਾਣ ਦੇ ਲਈ ਨਾ ਬਹੁਤ ਘੱਟ ਲੋਕ ਨੇ ਜਿਹੜੇ ਗੱਲ ਕਰਦੇ ਨੇ। ਖਾਸ ਕਰਕੇ ਅੱਜ ਦੀ ਜਨਰੇਸ਼ਨ ਦੀ ਗੱਲ ਕਰੀਏ ਤਾਂ ਪੰਜਾਬੀ ਹੈ ਨਾ ਜਿਹੜੀ, ਉਹ ਬੋਲਣ ਲੱਗੇ ਬੜਾ ਸ਼ਰਮਾਉਂਦੇ ਨੇ। ਤੁਸੀਂ ਪੰਜਾਬੀ ਦੇ ਵਿੱਚ ਕੈਲੀਗ੍ਰਾਫੀ ਵੀ ਕਰਦੇ ਹੋ, ਪੰਜਾਬੀਅਤ ਨੂੰ ਅੱਗੇ ਲਿਜਾਣ ਦੀ ਗੱਲ ਵੀ ਕਰਦੇ ਹੋ, ਕਿੱਦਾਂ ਦਾ ਲੱਗਦਾ ਜੀ ਜਨਰੇਸ਼ਨ ਨੂੰ ਦੇਖ ਕੇ?
ਨਹੀਂ, ਬੜਾ ਮਾਣ ਮਹਿਸੂਸ ਹੁੰਦਾ ਵਾ। ਸਾਡੀ ਮਾਂ ਬੋਲੀ ਪੰਜਾਬੀ ਆ, ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਮਾਂ ਬੋਲੀ ਪੰਜਾਬੀ ਆ, ਸਾਡੇ ਗ੍ਰੰਥ ਪੰਜਾਬੀ 'ਚ ਲਿਖੇ ਗਏ ਨੇ, ਅਤੇ ਉਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਮਾਣ ਹੁੰਦਾ ਵਾ ਪੰਜਾਬੀ ਮਾਂ ਬੋਲੀ ਦੇ ਉੱਤੇ, ਪੰਜਾਬੀ ਦੇ ਉੱਤੇ, ਪੰਜਾਬੀਅਤ ਦੇ ਉੱਤੇ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਵਾ। ਵੀ ਗੱਲ ਕਰੀਏ ਕਿ ਜੇ ਅਸੀਂ ਇਹ ਨਹੀਂ ਕਿ ਸਾਨੂੰ ਹੱਤਕ ਆਉਣੀ ਚਾਹੀਦੀ ਵੀ ਨਹੀਂ ਯਾਰ ਪੰਜਾਬੀ ਨਹੀਂ ਸਾਨੂੰ, ਜੇ ਕਿਤੇ ਅਸੀਂ ਜਾਈਏ, ਕਿਤੇ ਗੱਲਬਾਤ ਕਰਦੇ ਹਾਂ, ਅਗਲਾ ਕਹਿੰਦਾ ਯਾਰ ਇਹ ਪੰਜਾਬੀ 'ਚ ਬੋਲਦਾ, ਇਹ ਅਨਪੜ੍ਹ ਹੈ। ਹੈਂ, ਇਹ ਚੀਜ਼ ਨਹੀਂ। ਇੱਕ ਪੜ੍ਹਿਆ ਲਿਖਿਆ ਵੀ ਤਾਂ ਪੰਜਾਬੀ ਬੋਲ ਹੀ ਸਕਦਾ ਵਾ। ਇਹ ਕਿਉਂ ਇੱਕ ਲਾਇਆ ਜਾਂਦਾ ਵਾ, ਟਾਰਗੇਟ ਕੀਤਾ ਜਾਂਦਾ ਵੀ ਆਹ ਜਿਹੜਾ ਇਹ ਪੰਜਾਬੀ ਬੋਲਦਾ ਨਾ, ਇਹ ਘੱਟ ਪੜ੍ਹਿਆ ਹੋਇਆ ਅਤੇ ਅਨਪੜ੍ਹ ਲੱਗਦਾ ਵਾ, ਕਿਉਂ? ਹੁਣ ਜੇ ਆਪਾਂ ਐਗਜ਼ਾਮਪਲ ਦਈਏ ਦਿਲਜੀਤ ਦੋਸਾਂਝ ਦੀ, ਹੁਣ ਮੈਟ ਗਾਲਾ ਦੇ ਵਿੱਚ ਉਹਨਾਂ ਨੇ ਐਂਟਰੈਂਸ ਦਿੱਤੀ ਹੈ ਮਹਾਰਾਜਾ ਸਟਾਈਲ ਦੇ ਵਿੱਚ, ਵੀ ਸਾਡੇ ਪੰਜਾਬ ਦੇ ਜਿਹੜੇ ਮਹਾਰਾਜੇ ਕਿਵੇਂ ਦੇ ਲੱਗਦੇ ਸੀਗੇ, ਉਹਨਾਂ ਨੂੰ ਰਿਪਰੈਜ਼ੈਂਟ ਕੀਤਾ। ਸਭ ਤੋਂ ਵੱਡੀ ਗੱਲ ਇਹ ਹੋਈ ਕਿ ਉਹਨਾਂ ਨੇ ਆਪਣਾ ਪੰਜਾਬ ਦਾ ਨਕਸ਼ਾ ਅਤੇ ਵਿੱਚ ਮਾਂ ਬੋਲੀ ਦੇ ਅੱਖਰ ਜਿਹੜੇ ਸੀਗੇ ਊੜੇ ਐੜੇ ਈੜੀ, ਜਿਹੜੇ 35 ਅੱਖਰ ਨੇ, ਉਹਨਾਂ ਨੂੰ ਹਾਈਲਾਈਟ ਕੀਤਾ। ਕੈਮਰੇ ਵੀ ਉਹਦੇ 'ਤੇ ਹੀ ਹਾਈਲਾਈਟ ਹੋਏ, ਕੈਮਰੇ ਉਸ ਨਕਸ਼ੇ 'ਤੇ ਹਾਈਲਾਈਟ ਹੋਏ ਅਤੇ ਪੂਰੇ ਵਰਲਡ ਨੇ ਦੇਖਿਆ, ਪੂਰੇ ਹਿੰਦੁਸਤਾਨ ਨੇ ਦੇਖਿਆ, ਪੂਰੇ ਪੰਜਾਬ ਨੇ ਦੇਖਿਆ, ਪੰਜਾਬੀਅਤ ਨੇ ਦੇਖਿਆ ਅਤੇ ਉਸ ਚੀਜ਼ ਨੂੰ ਸਾਰਾ ਹਿੰਦੁਸਤਾਨ ਵੀ ਮਾਣ ਮਹਿਸੂਸ ਕਰ ਰਿਹਾ ਸੀ ਵੀ ਇੱਕ ਸਰਦਾਰ, ਇੱਕ ਪੰਜਾਬੀ ਮੈਟ ਗਾਲਾ ਦੇ ਵਿੱਚ ਆ ਗਿਆ। ਤੁਸੀਂ ਦੇਖੋ ਹੋਰ ਵੀ ਆਏ ਸੀਗੇ ਉੱਥੇ, ਅੰਬਾਨੀ ਦੀ ਧੀ ਵੀ ਆਈ ਸੀ ਉੱਥੇ, ਠੀਕ ਹੈ, ਸ਼ਾਹਰੁਖ ਖਾਨ ਵੀ ਆਇਆ ਸੀ, ਬਟ ਜੋ ਲਾਈਮਲਾਈਟ ਦੇ ਵਿੱਚ ਜਾਂ ਕਹਿ ਲਓ ਕਿ ਬ੍ਰੇਕਿੰਗ ਨਿਊਜ਼ ਦੇ ਵਿੱਚ ਇੱਕ ਉਹ ਜੋ ਉਹਦਾ ਔਰਾ ਆਇਆ ਉੱਥੇ, ਉਹ ਕਿਸੇ ਦਾ ਵੀ ਨਹੀਂ ਸੀ। ਇਹ ਚੀਜ਼ ਨੂੰ ਬੜਾ ਸਾਨੂੰ ਮਾਣ ਮਹਿਸੂਸ ਹੁੰਦਾ ਵਾ ਇਸ ਚੀਜ਼ ਦਾ।
ਤੇ ਜਿਹੜੀ ਅੱਜ ਦੀ ਜਨਰੇਸ਼ਨ ਆ, ਉਹ ਤਾਂ ਬਹੁਤ ਡਰਦੀ ਹੈ। ਉਹ ਤਾਂ ਕਹਿੰਦੀ ਵੀ ਜੇ ਕਿਤੇ ਮੈਂ ਪੰਜਾਬੀ ਬੋਲ ਦਿੱਤੀ ਤਾਂ ਪਤਾ ਨਹੀਂ ਕੀ ਹੋ ਜਾਣਾ ਹੈ।
ਨਹੀਂ ਨਹੀਂ, ਡਰਨ ਵਾਲੀ ਗੱਲ ਨਹੀਂ। ਇਹ ਇੱਕ ਤਾਂ ਜੇ ਕਹਿ ਦਈਏ ਵੀ ਜਿਹੜੀ ਨਵੀਂ ਜਨਰੇਸ਼ਨ ਆ, ਜੇ ਕਹਿ ਲਈਏ ਬੱਚਿਆਂ ਦੇ ਵਿੱਚ ਦੇਖਿਆ ਜਾਵੇ ਕਿ ਸ਼ੁਰੂਆਤ ਘਰ ਤੋਂ ਹੁੰਦੀ ਆ ਬੋਲਣ ਦੀ, ਵੀ ਜੇ ਮਾਂ ਬਾਪ ਸ਼ਰਮ ਮਹਿਸੂਸ ਕਰਨਗੇ ਫਿਰ ਬੱਚਾ ਕਿੱਥੋਂ ਬੋਲੇਗਾ?
ਘਰਾਂ ਦੇ ਵਿੱਚ ਤਾਂ ਹਿੰਦੀ ਬੋਲਦੇ ਨਾ, ਹਿੰਦੀ 'ਚ ਬੋਲਦੇ ਆ, ਕਿਆ ਕਰ ਰਹੇ ਹੋ, ਕਹਾਂ ਪੇ ਜਾ ਰਹੇ ਹੋ।
ਅਤੇ ਸਭ ਤੋਂ ਵੱਡੀ ਐਗਜ਼ਾਮਪਲ ਵੀ ਮੇਰੇ ਜਿਹੜੇ ਉਸਤਾਦ ਨੇ ਅੰਚਿਤ ਪਲਵ ਸਰ, ਮੈਂ ਉਹਨਾਂ ਦੀ ਕਲਾਸ ਲਗਾਉਣ ਗਿਆ ਅੱਜ ਤੋਂ 3 ਕੁ ਸਾਲ ਪਹਿਲਾਂ ਦੀ ਗੱਲ ਹੋਣੀ, 3-4 ਸਾਲ ਪਹਿਲਾਂ ਦੀ, ਕੋਵਿਡ ਤੋਂ ਪਹਿਲਾਂ ਦੀ ਗੱਲ ਹੈ। ਅਤੇ ਮੈਂ ਸਪੈਸ਼ਲੀ ਲੁਧਿਆਣੇ ਤੋਂ ਗਿਆ, ਇੱਥੋਂ ਗੁੜਗਾਉਂ ਆਏ, ਪਿੱਛੋਂ ਬਿਲੋਂਗ ਕਰਦੇ ਨੇ ਮਹਾਰਾਸ਼ਟਰਾ ਨੂੰ, ਨਵੀਂ ਮੁੰਬਈ ਦੇ ਨੇ। ਅਤੇ ਉਹਨਾਂ ਦੀ ਉੱਥੇ ਵਰਕਸ਼ਾਪ ਸੀਗੀ 2 ਦਿਨ ਦੀ, ਅਤੇ ਮੈਂ ਸਪੈਸ਼ਲੀ ਮੈਂ ਕਿਹਾ ਮੈਂ ਉਹ ਵਰਕਸ਼ਾਪ ਜ਼ਰੂਰ ਅਟੈਂਡ ਕਰਨੀ ਆ। ਜਦੋਂ ਉੱਥੇ ਗਿਆ, ਉਹਨਾਂ ਨੂੰ ਮੱਥਾ ਟੇਕਿਆ, ਜੱਫੀ 'ਚ ਲੈ ਕੇ ਮਿਲੇ, ਬੜਾ ਪਿਆਰ ਦਿੱਤਾ ਉਹਨਾਂ ਨੇ। ਸਾਰੇ ਆਏ ਹੋਏ ਸੀਗੇ ਉੱਥੇ, NCR ਦੇ ਜ਼ਿਆਦਾ ਸੀਗੇ ਲੋਕਲ, ਜਿਵੇਂ ਫਰੀਦਾਬਾਦ ਦੇ, ਨੋਇਡਾ ਦੇ, ਗੁੜਗਾਉਂ ਦੇ ਅਤੇ ਦਿੱਲੀ ਦੇ ਜਿਹੜੇ ਸੀਗੇ ਸਟੂਡੈਂਟਸ ਜਿਹੜੇ ਆਏ ਸੀਗੇ। ਇੱਕ ਰਾਜਸਥਾਨ ਤੋਂ ਸੀ, ਅਲਵਰ ਤੋਂ, ਇੱਕ ਲੇਡੀ ਸੀਗੀ ਹੋਰ ਲੁਧਿਆਣੇ ਤੋਂ, ਗੀਤਿਕਾ ਜੈਨ ਮੈਡਮ। ਸਾਰਿਆਂ ਦੀ ਇੰਟਰਵਿਊ ਚੱਲ ਰਹੀ ਸੀ ਅਤੇ ਮੈਂ ਇਕੱਲਾ ਸਰਦਾਰ ਉੱਥੇ ਸੀਗਾ। ਜਦੋਂ ਮੇਰੀ ਵਾਰੀ ਆਈ, ਸਾਰੇ ਆਪਣੀ ਇੰਟਰੋਡਕਸ਼ਨ ਦੇ ਰਹੇ ਸੀ ਹਿੰਦੀ ਦੇ ਵਿੱਚ। ਜਦੋਂ ਮੇਰੀ ਵਾਰੀ ਆਈ ਤਾਂ ਮੈਨੂੰ ਉਹਨਾਂ ਨੇ ਪੁੱਛਿਆ, "ਹਾਂਜੀ ਸਰਦਾਰ ਜੀ, ਆਪ ਆਪਣੀ ਇੰਟਰਵਿਊ, ਆਪਣਾ ਇੰਟਰੋਡਕਸ਼ਨ ਦੇਂ।" ਅਤੇ ਜਦੋਂ ਮੈਂ ਖੜ੍ਹ ਕੇ ਇੰਟਰੋਡਕਸ਼ਨ ਦੇਣ ਲੱਗਿਆ ਜੀ, "ਮੇਰਾ ਨਾਮ ਦਵਿੰਦਰ ਨਾਗੀ ਹੈ ਜੀ, ਮੈਂ ਲੁਧਿਆਣਾ ਸੇ ਆਇਆ ਹੂੰ।" ਕਹਿੰਦੇ, "ਨਹੀਂ, ਆਪਣੀ ਮਾਤਰ ਭਾਸ਼ਾ ਮੇਂ ਦੇ।"
ਉਸ ਥਾਂ ਦੇ ਉੱਤੇ ਮੈਨੂੰ ਇੰਨਾ ਕੁ ਐਮਬੈਰਸ ਫੀਲ ਹੋਇਆ, ਇੰਨੀ ਸ਼ਰਮ ਮਹਿਸੂਸ ਹੋਈ ਵੀ ਇੱਕ ਇੰਟਰਨੈਸ਼ਨਲ ਲੈਵਲ ਦਾ ਕੈਲੀਗ੍ਰਾਫੀ ਆਰਟਿਸਟ, ਜਿਨ੍ਹਾਂ ਨੂੰ ਮੈਂ ਉਸਤਾਦ ਮੰਨਦਾ ਵਾਂ, ਉਹਨਾਂ ਨੇ ਮੈਨੂੰ ਟੋਕਿਆ ਵੀ ਆਪਣੀ ਮਾਂ ਬੋਲੀ ਦੇ ਵਿੱਚ ਦਿਓ। ਫਿਰ ਜਦੋਂ ਤੁਸੀਂ ਚੈੱਕ ਕਰੋਗੇ ਨਾ ਉਹਨਾਂ ਦੀ ਪ੍ਰੋਫਾਈਲ 'ਤੇ, ਉਹ ਮਹਾਰਾਸ਼ਟਰਨ ਲੈਂਗੁਏਜ, ਜਿਹੜੀ ਮਰਾਠੀ ਲੈਂਗੁਏਜ ਆ, ਉਹਨੂੰ ਬਹੁਤ ਵੱਡੇ ਲੈਵਲ 'ਤੇ ਪ੍ਰਮੋਟ ਕਰਦੇ ਨੇ। ਈਵਨ ਉਹਨਾਂ ਨੇ ਇੱਕ ਸਾੜੀ ਮਰਾਠੀ ਲੈਂਗੁਏਜ ਦੇ ਵਿੱਚ ਕੈਲੀਗ੍ਰਾਫ ਕੀਤੀ ਅਤੇ ਉਹ ਸਾੜੀ ਜਿਹੜੀ ਸੀ ਉਹਨਾਂ ਨੇ ਕੈਲੀਗ੍ਰਾਫ ਕਰਕੇ ਲਤਾ ਦੀਦੀ ਨੂੰ ਭੇਂਟ ਕੀਤੀ। ਕਿਤੇ ਵੀ ਜੋ ਸਪੀਚ ਹੁੰਦੀ ਹੈ, ਕਿਤੇ ਵੀ ਇੰਟਰਵਿਊ ਹੁੰਦੀ ਹੈ, ਉੱਥੇ ਉਹ ਆਪਣੀ ਮਾਂ ਬੋਲੀ ਦੇ ਵਿੱਚ ਇੰਟਰਵਿਊ ਦਿੰਦੇ ਨੇ। ਇਸ ਲੈਵਲ ਦਾ ਬੰਦਾ ਉਹ। ਅਤੇ ਸਾਨੂੰ ਫਿਰ ਪੰਜਾਬੀਅਤ, ਬੀਇੰਗ ਏ ਪੰਜਾਬੀ ਹੋਣ 'ਤੇ ਕਿਉਂ ਅਸੀਂ ਇਹਦੇ ਵਿੱਚ ਸ਼ਰਮ ਮਹਿਸੂਸ ਕਰੀਏ? ਉਹ ਦਿਨ ਸੀ ਅਤੇ ਅੱਜ ਦਾ ਦਿਨ ਮੈਂ ਕਰ ਲਿਆ ਵੀ ਜੇ ਪੰਜਾਬ 'ਚ ਰਹਿਣਾ ਨਾ, ਤਾਂ ਆਪਾਂ ਮਾਂ ਬੋਲੀ 'ਚ ਹੀ ਗੱਲ ਕਰਨੀ ਹਰੇਕ ਨਾਲ। ਜੇ ਬੱਚਾ ਵੀ ਹੈ ਜਾਂ ਕੋਈ ਵੱਡੇ ਵੀ ਨੇ ਜਾਂ ਕਿਸੇ ਵੱਡੇ ਸ਼ੋਰੂਮ 'ਤੇ ਵੀ ਜਾਂਦੇ, ਮੈਂ ਪੰਜਾਬੀ 'ਚ ਹੀ ਗੱਲ ਕਰਦਾ ਉਹਨਾਂ ਨਾਲ। ਈਵਨ ਜੇ ਕੋਈ ਅੱਗੋਂ ਤੁਹਾਨੂੰ ਕਹੇ, "ਹਾਂਜੀ ਸਰ, ਆਪਕੋ ਕਿਆ ਚਾਹੀਏ?" ਮੈਂ ਕਿਹਾ ਜੀ ਸੌਰੀ, ਮੈਨੂੰ ਤਾਂ ਹਿੰਦੀ ਆਉਂਦੀ ਨਹੀਂ। ਫਿਰ ਉਹਨਾਂ ਨੂੰ ਕੁਐਸਚਨ ਪੁੱਟ ਅਪ ਕਰੀਦਾ ਵੀ ਤੁਸੀਂ ਪੰਜਾਬੀ 'ਚ ਕਿਉਂ ਨਹੀਂ ਗੱਲ ਕਰਦੇ? ਮੈਂ ਕਿਹਾ ਕੋਈ ਸਟੋਰ ਮੈਨੇਜਰ ਵੱਲੋਂ ਜਾਂ ਸਟੋਰ ਦੇ ਮਾਲਕਾਂ ਵੱਲੋਂ ਹਦਾਇਤ ਹੈ ਕਿ ਪੰਜਾਬੀ 'ਚ ਨਹੀਂ ਗੱਲ ਕਰਨੀ, ਹਿੰਦੀ 'ਚ ਗੱਲ ਕਰਨੀ? ਕਹਿੰਦੇ ਨਹੀਂ, ਐਵੇਂ ਦਾ ਕੁਛ ਨਹੀਂ ਹੈਗਾ। ਅਤੇ ਮੈਂ ਕਿਹਾ ਫਿਰ ਤੁਸੀਂ ਸ਼ਰਮ ਮਹਿਸੂਸ ਕਿਉਂ ਕਰਦੇ ਹੋ ਪੰਜਾਬੀ 'ਚ ਬੋਲਣ ਲਈ? ਤੁਸੀਂ ਮੈਕਡੀ ਜਾਓ, KFC ਜਾਓ, ਡੋਮੀਨੋਜ਼ ਜਾ ਰਹੇ ਹੋ, ਤੁਸੀਂ ਸਕੈਚਰਸ ਦੇ ਸ਼ੋਰੂਮ ਜਾ ਰਹੇ ਹੋ, ਤੁਸੀਂ ਲਿਵਾਈਸ ਦੇ ਸ਼ੋਰੂਮ 'ਤੇ ਜਾ ਰਹੇ ਹੋ, ਤੁਹਾਡੇ ਨਾਲ ਉਹ ਹਿੰਦੀ 'ਚ ਗੱਲ ਕਰਨਗੇ। ਕਿਉਂ? ਉਹ ਕੰਪਨੀਆਂ ਆਪਣਾ ਮਾਲ ਪੰਜਾਬ 'ਚ ਵੇਚਦੀਆਂ ਨੇ, ਆਪਣੇ ਸ਼ਹਿਰ 'ਚ ਵੇਚਦੀਆਂ ਨੇ, ਉਹਨਾਂ ਨੇ ਆਪਣੇ ਬੋਰਡ ਪੰਜਾਬੀ 'ਚ ਲਾਏ ਹੋਏ ਨੇ।
ਉਹ ਵੀ ਸਰਕਾਰ ਨੇ ਜਦੋਂ ਹਦਾਇਤ ਕੀਤੀ ਹੈ, ਉਹ ਉਸ ਤੋਂ ਬਾਅਦ ਹੋਇਆ।
ਉਹ ਸਰਕਾਰ ਦੀ ਹਦਾਇਤ ਤੋਂ ਪਹਿਲਾਂ ਦੀ ਵੀ ਮੈਂ ਗੱਲ ਕਰਾਂ, ਜਿਹੜੇ ਇੰਟਰਨੈਸ਼ਨਲ ਬ੍ਰਾਂਡ ਜਿੰਨੇ ਵੀ ਹੈਗੇ ਨੇ, ਉਹ ਆਪਣਾ ਫਸਟ ਲੈਂਗੁਏਜ ਉਹਨਾਂ ਦੀ ਜਿਹੜੀ ਇੰਗਲਿਸ਼ ਹੋਏਗੀ, ਸੈਕਿੰਡ ਦੇ ਵਿੱਚ ਉਹ ਪ੍ਰੈਫਰੈਂਸ ਹੁੰਦੀ ਉਹਨਾਂ ਦੀ ਪੰਜਾਬੀ ਦੇ ਵਿੱਚ। ਤੁਸੀਂ ਦੇਖੋ ਜਿਹੜੇ ਇੱਥੇ ਕਲਿਆਣ ਜੂਲਰਸ ਵਾਲੇ ਨੇ ਜਾਂ ਹੋਰ ਵੱਡੇ ਗੀਤਾਂਜਲੀ ਜੂਲਰਸ ਆ ਜਾਂ ਜਿਨ੍ਹਾਂ ਦੀ ਗੋਲਡ ਚੇਨ ਹੈ, ਉਹਨਾਂ ਦੇ ਵੀ ਬੋਰਡ ਜਿਹੜੇ ਨੇ ਉਹ ਪੰਜਾਬੀ 'ਚ ਹੋਣਗੇ ਅਤੇ ਇੰਗਲਿਸ਼ 'ਚ ਹੋਣਗੇ। ਇਨ ਦਾ ਕੰਪੈਰੀਟਿਵਲੀ ਜੇ ਤੁਸੀਂ ਦੇਖਿਆ ਜਾਵੇ ਵੀ ਜੇ ਲੋਕਲਾਈਟ ਦੀ ਦੁਕਾਨ ਹੈ, ਚਾਹੇ ਉਹ ਸਵੀਟ ਸ਼ੋਪ ਹੈਗੀ ਹੈ, ਠੀਕ ਹੈ, ਚਾਹੇ ਉਹ ਟੋਏ ਸ਼ੋਪ ਹੈ ਜਾਂ ਕੱਪੜੇ ਦੀ ਦੁਕਾਨ ਹੈਗੀ ਆ, ਲੋਕਲ ਬੰਦੇ ਦੀ, ਲੋਕਲ ਸਿਟੀ ਦੇ, ਉਹਨੇ ਆਪਣਾ ਬੋਰਡ ਇੰਗਲਿਸ਼ 'ਚ ਲਾਇਆ ਹੋਏਗਾ ਜਾਂ ਹਿੰਦੀ 'ਚ। ਵੀ ਇੰਨੀ ਇੰਨੀ ਜ਼ਿਆਦਾ ਨਫ਼ਰਤ ਕਿਉਂ ਪੰਜਾਬੀ ਨਾਲ? ਮੈਂ ਤਾਂ ਕਹਿੰਦਾ ਵੀ ਜਿਹੜਾ ਬੰਦਾ, ਜਿਹੜਾ ਵੀ ਕੋਈ ਪੰਜਾਬ ਦੇ ਵਿੱਚ ਜੰਮਿਆ, ਉਹਦੀ ਮਾਂ ਬੋਲੀ ਪੰਜਾਬੀ ਹੈ, ਚਾਹੇ ਉਹ ਮੁਸਲਮ ਹੈ, ਚਾਹੇ ਉਹ ਕ੍ਰਿਸਚਨ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਉਹਦੀ ਮਾਂ ਬੋਲੀ ਪੰਜਾਬੀ ਹੈ। ਜਾਪਾਨ ਦੇ ਵਿੱਚ ਬਹੁਤ ਉਹ ਆਪਣੀ ਲੈਂਗੁਏਜ ਨੂੰ ਕਰਦੇ ਨੇ, ਜੈਪਨੀਜ਼। ਉਹਨਾਂ ਦੀਆਂ ਤੁਸੀਂ ਗੱਡੀਆਂ ਦੇਖੋ, ਜਿਹੜੇ ਉਹਨਾਂ ਦੇ ਬਰੋਸ਼ਰਸ ਆਉਂਦੇ ਨੇ, ਉਹਦੇ ਵਿੱਚ ਉਹਨਾਂ ਦੀ ਜਿਹੜੀ ਬੁੱਕਲੈਟ ਹੁੰਦੀ ਹੈ, ਉਹਦੇ ਵਿੱਚ ਹਰ ਲੈਂਗੁਏਜ ਹੁੰਦੀ। ਇੰਗਲਿਸ਼ ਵੀ ਹੋਏਗੀ, ਸਪੈਨਿਸ਼ ਹੋਏਗੀ, ਫਰੈਂਚ ਹੋਏਗੀ, ਜੈਪਨੀਜ਼ ਹੋਏਗੀ, ਹਿੰਦੀ ਵੀ ਹੋਏਗੀ, ਚਾਈਨੀਜ਼ ਵੀ ਹੋਏਗੀ।
ਵੀ ਤੁਹਾਨੂੰ ਵੀ ਉਹ ਉੱਥੇ ਜਾ ਕੇ ਉਹਨਾਂ ਦੀ ਹੀ ਲੈਂਗੁਏਜ ਬੋਲਣੀ ਪੈਂਦੀ ਹੈ, ਇੱਥੇ ਸਾਨੂੰ ਜਿਹੜਾ ਆਇਆ ਬਾਹਰੋਂ ਉਹਦੀ ਬੋਲਣੀ ਪੈਂਦੀ।
ਈਵਨ ਤੁਸੀਂ ਸਾਊਥ 'ਚ ਚਲੇ ਜਾਓ, ਉਹ ਆਪਣੀ ਮਦਰ ਲੈਂਗੁਏਜ ਦਾ ਬਹੁਤ ਰਿਗਾਰਡ ਕਰਦੇ ਨੇ।
ਜੇ ਉਹਨਾਂ ਦੇ ਮੰਦਰਾਂ 'ਚ ਜਾਂਦੇ ਹੋ, ਉਹਨਾਂ ਦੇ ਮੰਦਰਾਂ ਦੇ ਬਾਹਰ ਵੀ ਉਹਨਾਂ ਦੀ ਲੈਂਗੁਏਜ ਲੋਕਲ ਲੈਂਗੁਏਜ ਹੈ। ਜੇ ਮਸਜਿਦ ਦੇ ਬਾਹਰ ਜਾਓਗੇ, ਜੇ ਸਾਊਥ ਦੇ ਵਿੱਚ ਜਿਹੜੇ ਮਸਜਿਦ ਵੀ ਨੇ ਜਾਂ ਜਿਹੜੇ ਚਰਚ ਨੇ, ਉਹ ਵੀ ਉਹ ਆਪਣੇ ਲੈਂਗੁਏਜ ਦੇ ਵਿੱਚ, ਲੋਕਲ ਲੈਂਗੁਏਜ ਦੇ ਵਿੱਚ ਯੂਜ਼ ਕਰਦੇ ਨੇ। ਉਹਨਾਂ ਦੇ ਮੇਨ ਬੋਰਡ, ਸਾਈਨ ਬੋਰਡ ਜਿਹੜੇ ਨੇ, ਉਹ ਉਹਨਾਂ ਦੀ ਮਦਰ ਲੈਂਗੁਏਜ ਦੇ ਵਿੱਚ ਹੈ। ਇੱਥੇ ਅਸੀਂ ਜੇ ਗੁਰਦੁਆਰਿਆਂ ਦੇ ਵਿੱਚ ਪੰਜਾਬੀ ਹੈ ਅਤੇ ਮੰਦਰਾਂ ਦੇ ਵਿੱਚ ਹਿੰਦੀ ਹੋਏਗੀ। ਮੈਂ ਮੰਦਰ ਜਾਂਦਾ ਵਾਂ, ਉੱਥੇ ਮੈਂ ਨੋਟਿਸ ਕੀਤਾ, ਮੈਂ ਮੰਦਰ ਗਿਆ ਜਦੋਂ ਡਿਊਰਿੰਗ ਜਦੋਂ ਨਰਾਤੇ ਹੁੰਦੇ ਨੇ, ਉੱਥੇ ਭੇਟਾਂ ਪੰਜਾਬੀ 'ਚ ਗਾਉਂਦੇ ਨੇ। ਵੀ ਮਹਾਂਮਾਈ ਦਾ ਜਦੋਂ ਗੁਣਗਾਨ ਗਾਉਂਦੇ ਨੇ, ਉਹਦੀ ਅਸੀਂ ਜੈਕਾਰਾ ਲਾਉਂਦੇ ਹਾਂ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਦੀ ਜੈ, ਜਾਂ ਕਿਹਾ ਗਿਆ ਜੈ ਮਾਤਾ ਦੀ। ਜੋ ਫੀਲਿੰਗ, ਜੋ ਪਿਆਰ ਜੈ ਮਾਤਾ ਦੀ ਦੇ ਵਿੱਚ ਆਉਂਦਾ ਨਾ, ਜੈ ਮਾਤਾ ਕੀ ਦੇ ਵਿੱਚ ਨਹੀਂ ਆਉਂਦਾ, ਹਿੰਦੀ ਦੇ ਵਿੱਚ ਨਹੀਂ ਆਉਂਦਾ, ਪੰਜਾਬੀ 'ਚ ਆਉਂਦਾ ਵਾ ਉਹ 'ਚ।
ਪੰਜਾਬ 'ਚ ਰਹੇ।
ਨਹੀਂ, ਪੰਜਾਬ 'ਚ ਨਹੀਂ, ਈਵਨ ਤੁਸੀਂ ਜੰਮੂ ਜਾਓ, ਵੈਸ਼ਨੋ ਦੇਵੀ ਜਾਓ ਮਾਤਾ ਦੇ ਦਰਬਾਰ 'ਤੇ, ਉੱਥੇ ਭੇਟਾਂ ਤੁਹਾਨੂੰ ਸਾਰੇ ਰਸਤੇ ਪੰਜਾਬੀ 'ਚ ਮਿਲਣਗੀਆਂ। ਨਰਿੰਦਰ ਚੰਚਲ ਜੀ ਨੇ ਕਿੰਨਾ ਪ੍ਰਮੋਟ ਕੀਤਾ ਭੇਟਾਂ ਨੂੰ ਪੰਜਾਬੀ ਦੇ ਵਿੱਚ, ਪੰਜਾਬ ਨੂੰ ਬਿਲੋਂਗ ਕਰਦੇ ਸੀਗੇ। ਲਖਵਿੰਦਰ ਲੱਖਾ ਨੇ ਉਹ ਮਾਤਾ ਦੀਆਂ ਭੇਟਾਂ ਉਹਨਾਂ ਨੇ, ਜਾਂ ਸ਼ਿਵ ਜੀ ਦੀਆਂ ਜਿਹੜੀਆਂ ਭੇਟਾਂ ਗਾਉਂਦੇ ਭੋਲੇ ਸ਼ੰਕਰ ਦੀਆਂ, ਉਹ ਜੇ ਪੰਜਾਬੀ 'ਚ ਗਾਉਂਦੇ ਨੇ ਤਾਂ ਉਹ ਜੋਸ਼ ਆਉਂਦਾ ਵਾ ਇੱਕ, ਤੁਹਾਨੂੰ ਉਹ ਜੋਸ਼ ਭਰਦੀਆਂ ਨੇ ਉਹ ਚੀਜ਼ਾਂ, ਇੱਕ ਫੀਲਿੰਗ ਆਉਂਦੀ ਹੈ। ਅਤੇ ਫਿਰ ਅਸੀਂ ਹਿੰਦੀ 'ਚ ਕਿਉਂ? ਉਹ ਕਹਿੰਦੇ ਨੇ ਵੀ ਇੱਕ ਨਾ ਸਾਡੇ 'ਤੇ ਇੱਕ ਉਹ ਲੱਗ ਗਿਆ ਹੋਇਆ ਵਾ ਵੀ ਇਹ ਸਰਦਾਰ ਆ, ਇਹ ਪੰਜਾਬੀ ਆ, ਇਹ ਹਿੰਦੂ ਆ, ਇਹਦੀ ਮਦਰ ਲੈਂਗੁਏਜ ਹਿੰਦੀ ਆ। ਨਹੀਂ ਨਹੀਂ, ਇਹ ਚੀਜ਼ ਨਹੀਂ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ।
ਤੁਸੀਂ ਉਹ ਸੁਣਿਆ ਹੋਣਾ ਵਾ, ਮਹਾਰਾਸ਼ਟਰ ਦੇ ਵਿੱਚ ਬਾਲਾ ਸਾਹਿਬ ਠਾਕਰੇ ਜਿਹੜੇ ਸੀਗੇ, ਉਹਨਾਂ ਨੇ ਇੱਕ ਲਹਿਰ ਚਲਾਈ ਸੀਗੀ ਵੀ ਮਰਾਠੀ ਮਰਾਠੀ ਨੇ ਜਿਹੜੇ, ਉਹਨਾਂ ਦਾ ਮਹਾਰਾਸ਼ਟਰ ਹੈ। ਲੇਕਿਨ ਜਦੋਂ ਪੰਜਾਬ 'ਚ ਇੱਦਾਂ ਦੀ ਕੋਈ ਲਹਿਰ ਚੱਲਦੀ ਹੈ ਤਾਂ ਉਹ ਤਾਂ ਚੱਕ ਕੇ ਤਾੜ ਦਿੰਦੇ ਨੇ ਅੰਦਰ।
ਉਹ ਤਾੜ ਦਿੰਦੇ ਨੇ। ਉਹ ਉਹਨਾਂ ਨੂੰ ਇਹ ਹੁੰਦਾ ਵੀ ਇਹ ਕੱਟੜਤਾ ਜੀ ਇਹਨਾਂ ਦੀ, ਇਹ ਅੱਤਵਾਦੀ ਨੇ ਜੀ, ਇਹ ਫਲਾਣਾ ਅਤੇ ਢਮਕਾਣਾ। ਕਿਉਂ? ਆਪਣੀ ਮਾਂ ਬੋਲੀ ਲਈ ਜੇ ਅਸੀਂ ਸਤਿਕਾਰ ਕਰਦੇ ਹਾਂ, ਅਸੀਂ ਜੇ ਫੱਟੀਆਂ ਪੋਚਦੇ ਹਾਂ ਹਾਈਵੇ ਦੇ ਉੱਤੇ, ਸਾਨੂੰ ਤੁਸੀਂ ਅੰਦਰ ਕਰ ਦਿੰਦੇ ਹੋ। ਕਿਉਂ ਐਵੇਂ ਕੀਤਾ ਜਾਂਦਾ ਵਾ? ਸਾਈਨ ਬੋਰਡਸ ਤੁਸੀਂ ਟੋਪ ਦੇ ਉੱਤੇ ਇੰਗਲਿਸ਼ ਹੋਏਗਾ, ਸੈਕਿੰਡ 'ਤੇ ਹਿੰਦੀ ਹੋਏਗੀ, ਥਰਡ ਦੇ ਉੱਤੇ ਪੰਜਾਬੀ ਹੋਏਗੀ। ਕਿਉਂ ਇਹ ਕਿਉਂ?
ਹੁਣ ਤਾਂ ਕਾਫੀ ਬਦਲ ਵੀ ਗਿਆ ਵਾ, ਹੁਣ ਤਾਂ ਪੰਜਾਬੀ ਲਿਖਣ ਲੱਗ ਗਏ ਨੇ।
ਇਹ ਤਾਂ ਹੁਣ ਜੇ ਸਰਕਾਰ ਨੇ ਕਿਹਾ ਵਾ ਤਾਂ। ਈਵਨ ਤੁਸੀਂ ਰੋਡਵੇਜ਼ ਦੀਆਂ ਬੱਸਾਂ ਲਾ ਲਓ, ਜਿਹੜੀਆਂ ਬੱਸਾਂ ਇੱਥੋਂ ਜਾਂਦੀਆਂ ਨੇ ਪੰਜਾਬ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਸ਼ਿਮਲੇ, ਪੰਜਾਬ ਤੋਂ ਦਿੱਲੀ ਜਾਂਦੀਆਂ ਨੇ, ਉਹਨਾਂ ਦੇ ਸਾਈਨ ਬੋਰਡ ਹਿੰਦੀ 'ਚ ਹੁੰਦੇ ਨੇ। ਅਤੇ ਜਿਹੜੀਆਂ ਦਿੱਲੀ ਤੋਂ ਆਉਂਦੀਆਂ, ਹਰਿਆਣੇ ਤੋਂ ਇੱਧਰ ਆਉਂਦੀਆਂ ਨੇ, ਹਰਿਆਣੇ ਵਾਲੇ ਆਪਣੀ ਹਿੰਦੀ ਲੈਂਗੁਏਜ 'ਚ ਲਿਖਦੇ ਨੇ ਬੋਰਡ, ਸਾਈਨ ਬੋਰਡਸ, ਅਤੇ ਉਹ ਪੰਜਾਬੀ ਕਿਉਂ ਨਹੀਂ ਲਿਖਦੇ ਹੈਗੇ? ਵੀ ਜੇ ਹਰਿਆਣਾ ਹਿਸਾਰ ਤੋਂ ਲੁਧਿਆਣੇ ਆਉਣੀ ਆ, ਹਿਸਾਰ ਨੂੰ ਹਿੰਦੀ 'ਚ ਲਿਖ ਲਓ, ਲੁਧਿਆਣਾ ਪੰਜਾਬੀ 'ਚ ਲਿਖ ਦਿਓ। ਕਿਉਂ? ਗਲਤ ਆ ਨਾ। ਤੁਸੀਂ ਜੰਮੂ ਚਲੇ ਜਾਓ, ਜੰਮੂ ਦੇ ਵਿੱਚ ਜਿਹੜੇ ਮੈਕਸੀਮਮ ਲੋਕ ਜਿਹੜੇ ਨੇ ਪੰਜਾਬੀ ਬੋਲਦੇ ਨੇ। ਉੱਥੇ ਵੀ ਜਿਹੜੇ ਮੇਰੇ ਮਾਸੀ ਜੀ ਉੱਥੇ ਰਹਿੰਦੇ ਸੀ, ਉਹ ਟੀਚਰ ਸੀ ਪੰਜਾਬੀ ਦੇ, ਪੰਜਾਬੀ ਪੜ੍ਹਾਉਂਦੇ ਸੀ ਸਰਕਾਰੀ ਸਕੂਲ 'ਚ, ਪੰਜਾਬੀ ਚੱਲਦੀ ਸੀ ਉੱਥੇ।
ਪੰਜਾਬੀ ਚੱਲਦੀ ਹੈ।
Punjab ਦਾ ਹੀ ਪਾਰਟ ਸੀ ਕਦੇ ਦਾ।
It's a part of Punjab ਸੀਗਾ। ਜੇ ਅਸੀਂ ਹਿਮਾਚਲ 'ਚ ਜਾਂਦੇ ਹਾਂ, ਸਾਨੂੰ ਨਫ਼ਰਤ ਦੇਖੋ ਕਿਸ ਲੈਵਲ 'ਤੇ ਹੁੰਦੀ ਹੈ ਵੀ ਜੇ PB ਦੀ ਗੱਡੀ ਆ ਨਾ, ਚਾਹੇ ਉਹਦੇ ਵਿੱਚ ਸਰਦਾਰ ਬੈਠਾ, ਚਾਹੇ ਮੇਰਾ ਹਿੰਦੂ ਵੀਰ ਬੈਠਾ, ਉਹਨੂੰ ਟਾਰਗੇਟ ਕਰ ਦੇਣਗੇ। ਅਸੀਂ ਤਾਂ ਨਹੀਂ ਕਦੇ ਕਿਹਾ ਵੀ ਤੂੰ ਹਿਮਾਚਲੀ ਆ, ਚੱਲ ਬਾਹਰ ਭੱਜ ਜਾ ਇੱਥੋਂ। ਸਾਨੂੰ ਪੰਜਾਬੀਆਂ ਨੂੰ ਕਿਉਂ ਕੀਤਾ ਜਾਂਦਾ? ਇਕੱਠੇ ਰਲ ਕੇ ਬਹਿ ਜਾਂਦੇ ਨੇ। ਪੰਜਾਬ 'ਚ ਐਵੇਂ ਦਾ ਕਦੇ ਮੌਬ ਲਿੰਚਿੰਗ ਨਹੀਂ ਹੋਈ ਐਵੇਂ ਦੀ। ਟੈਕਸੀਆਂ ਦੀਆਂ ਵੀਡੀਓਜ਼ ਤੁਸੀਂ ਦੇਖੋ, ਪੰਜਾਬ ਨੰਬਰ ਦੀਆਂ ਵੀਡੀਓਜ਼ ਇੰਨੀਆਂ ਸ਼ੇਅਰ ਹੋਣੀਆਂ, ਦੇਖੋ ਜੀ ਲੋਕਲ ਟੈਕਸੀ ਆ ਗਈ, ਇਹ ਫਲਾਣੇ ਯਾਤਰੀਆਂ ਨੂੰ ਲੈ ਕੇ ਜਾ ਰਹੀ ਹੈ, ਹੈਂ, ਇਹਦੇ ਕੋਲੇ ਯੈਲੋ ਕਲਰ ਦੀ ਪਲੇਟ ਨਹੀਂ ਹੈਗੀ। ਅਸੀਂ ਤਾਂ ਨਹੀਂ ਕਦੇ ਕਿਹਾ, ਕਦੇ ਰੋਕਿਆ ਐਵੇਂ ਪੰਜਾਬ ਦੇ ਵਿੱਚ। ਅਸੀਂ ਜਿਹੜੇ ਮਰਜ਼ੀ ਪਾਸੇ ਤੋਂ ਹਿਮਾਚਲ 'ਚ ਐਂਟਰ ਕਰੀਏ, ਚਾਹੇ ਅਸੀਂ ਹੁਸ਼ਿਆਰਪੁਰ ਥਾਣੀ ਐਂਟਰ ਕਰੀਏ, ਚਾਹੇ ਅਸੀਂ ਨੰਗਲ ਥਾਣੀ ਐਂਟਰ ਕਰੀਏ, ਚਾਹੇ ਅਸੀਂ ਸੋਲਨ ਵੱਲ ਦੀ ਐਂਟਰ ਕਰੀਏ, ਚਾਹੇ ਅਸੀਂ ਇੱਧਰ ਦੀ ਜਾਈਏ, ਜਿੰਨੇ ਵੀ ਹਾਈਵੇ ਨੇ, ਹੈ ਨਾ ਜੀ, ਤੁਹਾਡੇ ਤੋਂ ਪਰਚੀ ਪੰਜਾਬ ਨੰਬਰ ਦੀ ਲੈਣਗੇ ਹੀ ਲੈਣਗੇ।
ਹਿਮਾਲਯਨ ਹਾਈਵੇ ਵੱਲ
ਹਿਮਾਚਲ ਨੂੰ ਛੱਡ ਦਿੰਦੇ ਨੇ ਅਤੇ ਪੰਜਾਬ ਤਾਂ ਸਾਰਿਆਂ ਨੂੰ welcome ਕਰਦਾ ਵਾ। ਕਰਦਾ ਕਿ ਨਹੀਂ? ਜਾਂ ਤੁਹਾਡੀ ਪਰਚੀ ਕੱਟੀ ਹੋਵੇ ਦੱਸੋ। ਜੇ ਤੁਸੀਂ ਦਿੱਲੀ ਤੋਂ ਐਂਟਰ ਕਰਦੇ ਹੋ ਪੰਜਾਬ 'ਚ, ਜੰਮੂ ਤੋਂ ਐਂਟਰ ਕਰਦੇ ਹੋ ਮਾਧੋਪੁਰ, ਤੁਹਾਡੇ ਤੋਂ ਪਰਚੀ ਕੱਟੀ ਗਈ ਕਦੇ ਐਂਟਰੈਂਸ ਦੀ? ਕਦੇ ਵੀ ਨਹੀਂ। ਪੰਜਾਬ ਦੀਆਂ ਗੱਡੀਆਂ ਤੋਂ ਟੈਕਸ ਲਿਆ ਜਾਂਦਾ ਵਾ ਐਂਟਰ ਕਰਨ ਦਾ।
ਕੀ ਐਂਟਰ ਕਰ।
ਇਕੱਲੇ ਪੰਜਾਬ ਨਹੀਂ, ਦੂਜੀਆਂ ਵੀ ਹਰਿਆਣੇ ਦੀਆਂ ਗੱਡੀਆਂ ਤੋਂ ਵੀ ਲੈਂਦੇ ਨੇ। ਅਸੀਂ ਹਰਿਆਣੇ ਜਾਂਦੇ ਹਾਂ, ਸਾਡੇ ਤੋਂ ਨਹੀਂ ਲਿਆ ਜਾਂਦਾ।
ਅੱਛਾ, ਇੱਕ ਹੋਰ ਵੀ ਗੱਲਾਂ ਕਰਦੇ ਆ, ਪਰ ਇੱਕ ਚੀਜ਼ ਦਿਖਾਉਂਦਾ ਵੀਰ ਜੀ, ਜਿਹੜੀ ਗੈਟਅਪ ਆ ਵੀ ਉਹ ਬਿਲਕੁਲ ਹੀ ਸਿੰਪਲ ਸੋਬਰ। ਜਿਵੇਂ ਪਹਿਲਾਂ ਦੱਸੋ ਇਹ ਸ਼ਰਟ ਕਿਹੜੇ ਹਿਸਾਬ ਨਾਲ ਪਾਈ ਹੋਈ ਆ ਤੁਸੀਂ, ਨਾਲ ਇੱਕ ਬੈਗ ਵੀ ਚੱਕਿਆ ਹੋਇਆ ਵਾ ਤੇ ਨਾਲ ਬਾਈ ਜੀ ਨੇ ਨਾ ਇੰਟਰਵਿਊ ਤੋਂ ਪਹਿਲਾਂ ਸ਼ੂਜ਼ ਆ ਉਹ ਜਿਹੜੇ ਉਤਾਰੇ ਸੀਗੇ, ਸ਼ੂਜ਼ ਉਤਾਰ ਕੇ ਇੰਟਰਵਿਊ ਕਰਨ ਲੱਗੇ ਹੋਏ ਆ ਇਸ ਵੇਲੇ ਅਸੀਂ ਵੀ ਇੰਨਾ ਸਤਿਕਾਰ ਜਿਹੜਾ ਪੰਜਾਬੀ ਦਾ ਮਾਂ ਬੋਲੀ ਦੇ ਨਾਲ ਜਿਹੜੀਆਂ ਹੋਰ ਗੱਲਾਂ ਬਾਤਾਂ ਹੋਣੀਆਂ ਨੇ ਵੀ ਸਤਿਕਾਰ ਵਜੋਂ ਉਹਨਾਂ ਨੇ ਲਾਇਆ। ਇਹ ਖਿਆਲ ਕਿਉਂ ਆਇਆ ਸੀ ਮਨ 'ਚ?
ਮਨ 'ਚ ਇਹ ਆਇਆ ਸੀਗਾ ਵੀ ਸ਼ੁਰੂਆਤ ਘਰੋਂ ਹੋਈ ਸੀਗੀ। ਮੇਰੇ ਫਾਦਰ ਕਹਿੰਦੇ ਜਦੋਂ ਅਸੀਂ ਬਚਪਨ 'ਚ ਪੜ੍ਹਦੇ ਹੁੰਦੇ ਸੀ ਨਾ, ਜੇ ਕੋਈ ਅਖਬਾਰ ਥੱਲੇ ਡਿੱਗ ਪੈਣੀ, ਉਹਨੂੰ ਚੱਕ ਲੈਣੀ ਵੀ ਪੈਰ 'ਚ ਨਾ ਰੁਲੇ, ਮਾਂ ਬੋਲੀ ਹੈ, ਪੰਜਾਬੀ ਹੈ। ਉਦੋਂ ਦਾ ਮਨ 'ਚ ਖਿਆਲ ਆਉਂਦਾ ਸੀ ਵੀ ਨਹੀਂ ਯਾਰ, ਰਿਗਾਰਡ ਚਾਹੀਦਾ ਮਾਂ ਬੋਲੀ ਦਾ ਵੀ, ਕੁਛ ਵੀ ਲਿਖਿਆ ਹੋਵੇ ਉਹਦੇ 'ਤੇ, ਅੱਖਰ ਹੀ ਨੇ ਨਾ। ਹੁਣ ਮੇਨ ਗੱਲ ਆਉਂਦੀ ਹੈ ਵੀ ਜਿਹੜੀ ਸਾਡੀ ਮਾਂ ਬੋਲੀ ਦੇ ਵਿੱਚ, ਗੁਰਮੁਖੀ ਦੇ ਵਿੱਚ ਸਾਡੀ ਬਾਣੀ ਲਿਖੀ ਹੋਈ ਹੈ, ਸਾਨੂੰ ਉਹਦਾ ਰਿਗਾਰਡ ਕਰਨਾ ਪੈਂਦਾ ਮਾਂ ਬੋਲੀ ਦਾ, ਗੁਰਮੁਖੀ ਦਾ। ਹੁਣ ਗੱਲ ਵੀ ਆਪਾਂ ਵਿੱਚ ਗੱਲ ਕਰਾਂਗੇ, ਗੁਰਮੁਖੀ ਦੀ ਵੀ ਗੱਲ ਕਰਾਂਗੇ, ਉਹਦੇ ਕਰਕੇ ਫਿਰ ਸ਼ੂਜ਼ ਲਾਉਣੇ ਪੈਂਦੇ ਨੇ। ਜਦੋਂ ਲਿਖੀ ਦਾ ਵੀ ਆ ਉਦੋਂ ਵੀ ਸਿਰ ਢੱਕ ਕੇ, ਚਾਹੇ ਮੈਂ ਹਿੰਦੀ ਦੇ ਗਾਇਤਰੀ ਮੰਤਰ ਲਿਖਾਂ, ਚਾਹੇ ਮਹਾਮ੍ਰਿਤਿੰਜੇ ਮੰਤਰ ਲਿਖਾਂ, ਸਿਰ ਢੱਕਿਆ ਹੋਵੇ, ਪੈਰ ਨੰਗੇ ਹੋਣ, ਪੈਰ ਜੁਰਾਬਾਂ, ਜੁਰਾਬਾਂ ਨਹੀਂ ਮਤਲਬ ਕਿ ਸ਼ੂਜ਼ ਨਾ ਪਾਏ ਹੋਣ। ਇਹ ਇੱਕ ਰਿਸਪੈਕਟ ਹੈ।
ਇਹ ਇੱਕ ਰਿਸਪੈਕਟ ਹੈਗੀ ਹੈ। ਜ਼ਰੂਰੀ ਨਹੀਂ ਕਿ ਅਸੀਂ ਸਿਰਫ ਗੁਰਬਾਣੀ ਨਹੀਂ, ਜਿੰਨੇ ਵੀ ਗ੍ਰੰਥ ਨੇ ਜਿਹੜੇ ਕੋਈ ਵੀ ਗ੍ਰੰਥ ਹੈ, ਅਸੀਂ ਉਹਨੂੰ ਰਿਗਾਰਡ ਲਈ ਹੱਥ ਧੋਈਦੇ ਆ, ਸਿਰ ਢਕੀਦਾ, ਨੰਗੇ ਪੈਰ, ਉਹ ਚੀਜ਼ ਇੱਕ ਰਿਸਪੈਕਟ ਹੈਗੀ ਉਹਦੇ ਲਈ।
ਬੈਗ ਦੇ ਵਿੱਚ ਕੀ ਕੀ ਰੱਖਦੇ ਹੋ ਤੁਸੀਂ? ਬੈਗ ਹਮੇਸ਼ਾ ਨਾਲ ਰੱਖਦੇ ਹੋ ਇਹਦੇ ਵਿੱਚ?
ਬੈਗ ਦੇ ਵਿੱਚ ਮੇਰੇ ਟੂਲ ਹੁੰਦੇ ਨੇ, ਮੇਰਾ ਸਮਾਨ ਹੁੰਦਾ ਵਾ।
ਜਿਹੜਾ ਕੈਲੀਗ੍ਰਾਫੀ ਵਾਲੀ ਹੈ ਗੱਲ।
ਇਹ ਕੈਲੀਗ੍ਰਾਫੀ ਦਾ ਹੁਣ ਇਹ ਹੈ ਕਿ ਜਦੋਂ ਟਰੈਵਲ ਕਰੀਦਾ, ਨਾਲ ਟਰੈਵਲ ਕਰੀਦਾ, ਇਹਨੂੰ ਬੈਗ ਨੂੰ ਨਾਲ ਲੈ ਜਾਈਦਾ। ਇਹਦੇ ਵਿੱਚ ਜਿਵੇਂ ਮੇਰਾ ਪਰਸ ਹੈਗਾ ਵਾ, ਮੇਰੀ ਕੈਲੀਗ੍ਰਾਫੀ ਦਾ ਸਮਾਨ ਹੁੰਦਾ ਵਾ ਇਹਦੇ ਵਿੱਚ। ਫਿਰ ਜਦੋਂ ਅਸੀਂ ਗੁਰੂ ਘਰ ਜਾਣਾ ਵਾ, ਅਨੰਦਪੁਰ ਸਾਹਿਬ ਜਾ ਰਹੇ ਹਾਂ ਜਾਂ ਦਰਬਾਰ ਸਾਹਿਬ ਜਾਣਾ, ਫਿਰ ਮੈਂ ਆਪਣੇ ਜਿਹੜੇ ਸ਼ਸਤਰ ਛੋਟੇ ਮੋਟੇ ਸ਼ਸਤਰ, ਉਹਨਾਂ ਦੀ ਹਾਜ਼ਰੀ ਲਵਾਉਣੀ। ਉਹ ਵੀ ਜਦੋਂ ਇਸ ਕੰਮ ਦੇ ਵਿੱਚ ਪਏ, ਗੁਰਮੁਖੀ ਦੇ ਵਿੱਚ ਪਏ ਆ, ਇਸ ਕੰਮ ਦੇ ਵਿੱਚ, ਅਤੇ ਉੱਥੋਂ ਫਿਰ ਨੌਲੇਜ ਆਉਂਦੀ ਹੁੰਦੀ ਸੀ ਵੀ ਜੇ ਤੁਸੀਂ ਅਨੰਦਪੁਰ ਸਾਹਿਬ ਗੁਰੂ ਮਹਾਰਾਜ ਦੇ ਹੁੰਦਿਆਂ ਜਾਂਦੇ ਸੀਗੇ, ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਹੁੰਦਿਆਂ, ਤਾਂ ਉੱਥੇ ਚੈਕਿੰਗ ਹੁੰਦੀ ਸੀ। ਜਿਵੇਂ ਤੁਸੀਂ ਮੋਲ 'ਚ ਜਾਓ, ਏਅਰਪੋਰਟ 'ਤੇ ਜਾਓ, ਮੈਟਰੋ 'ਤੇ ਜਾਓ, ਤੁਹਾਡੀ ਚੈਕਿੰਗ ਹੁੰਦੀ ਹੈ ਵੀ ਇਹਦੇ ਕੋਲ ਕੋਈ ਅਸਲਾ ਤਾਂ ਨਹੀਂ, ਇਹਨੇ ਕੋਈ ਹਥਿਆਰ ਤਾਂ ਨਹੀਂ ਲਿਆ ਹੋਇਆ। ਅਤੇ ਸੇਮ ਚੈਕਿੰਗ ਹੁੰਦੀ ਸੀ ਅਨੰਦਪੁਰ ਸਾਹਿਬ ਗੁਰੂ ਮਹਾਰਾਜ ਦੇ ਹੁੰਦਿਆਂ ਵੀ ਇਹਨੂੰ ਚੈਕਿੰਗ ਕਰੋ, ਇਹਦੇ ਕੋਲ ਹਥਿਆਰ ਹੈ ਜਾਂ ਨਹੀਂ ਹੈ। ਜੇ ਹਥਿਆਰ ਹੈ ਤਾਂ ਤਾਂ ਤੇਰੀ ਐਂਟਰੀ ਹੈ ਦਰਸ਼ਨਾਂ ਲਈ, ਜੇ ਤੂੰ ਸ਼ਸਤਰ ਲਾਇਆ ਤਾਂ ਤੇਰੀ ਐਂਟਰੀ ਹੋਣੀ ਹੈ, ਬਗੈਰ ਸ਼ਸਤਰਾਂ ਤੇਰੀ ਐਂਟਰੀ ਹੈ ਨਹੀਂ। ਚੱਲ ਤੇਰਾ ਕੀ ਕੰਮ ਇੱਥੇ ਆਉਣ ਦਾ? ਵੀ ਕੋਈ ਨਵੇਂ ਸ਼ਸਤਰ ਆਉਣੇ, ਮਹਾਰਾਜ ਨੇ ਖੁਸ਼ ਹੋਣਾ ਉਸ ਚੀਜ਼ ਨੂੰ ਦੇਖ ਕੇ, ਬਲੈਸਿੰਗਸ ਦੇਣੀ ਆ ਵੀ ਜਿਹੜਾ ਗੁਰਾਂ ਦਾ ਸਿੱਖ ਆ ਉਹ ਸ਼ਸਤਰਧਾਰੀ ਹੋਵੇ। ਇਹ ਫਿਰ ਉਹ ਇਹ ਤਾਂ ਕਰਕੇ ਮੈਂ ਕਿਹਾ ਯਾਰ ਇਹ ਬੈਗ ਜਿਹੜਾ ਰੱਖਣਾ ਹੀ ਇਸੇ ਕਰਕੇ ਆ ਵੀ ਇਹਦੇ 'ਚ ਜੇ ਤੁਸੀਂ ਦਰਸ਼ਨਾਂ ਨੂੰ ਜਾ ਰਹੇ ਹੋ, ਹਾਜ਼ਰੀ ਲਾਉਣ ਜਾ ਰਹੇ ਹੋ, ਮਹਾਰਾਜ ਨੇ ਸੱਦਿਆ ਤਾਂ ਫਿਰ ਮੱਥਾ ਵੀ ਤਾਂ ਟਿਕਾ ਕੇ ਲਿਆਈਏ ਇਹ ਚੀਜ਼ਾਂ ਨੂੰ।
ਪੰਜਾਬ ਦੇ ਵਿੱਚ ਪਹਿਲਾਂ ਵੀ ਇੱਕ ਲਹਿਰ ਜੁੜੀ ਸੀਗੀ, ਜਿਹਦੇ ਵਿੱਚ ਪੰਜਾਬ ਦੀ ਜਦੋਂ ਗੱਲ ਸ਼ੁਰੂ ਹੋਈ ਨਾ, ਪੰਜਾਬੀਅਤ ਦੀ ਗੱਲ ਜਦੋਂ ਸ਼ੁਰੂ ਹੋਈ, ਪਾਣੀਆਂ ਦੀ ਗੱਲ ਜਦੋਂ ਸ਼ੁਰੂ ਹੋਈ ਨਾ, ਤਾਂ ਲੋਕਾਂ ਨੇ ਉਸ 'ਤੇ ਆਵਾਜ਼ ਚੱਕਣੀ ਸ਼ੁਰੂ ਕਰਤੀ। ਦੇਖਿਆ ਹੋਣਾ ਇੱਥੇ ਸਤਲੁਜ ਦੇ ਉੱਤੇ ਪੁਲ ਦੇ ਉੱਤੇ ਚਾਰ ਇੱਕ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਵੀ ਪਾਣੀ ਦੇ ਵਿੱਚ ਜਦੋਂ ਕੁਛ ਪਾਇਆ ਜਾਂਦਾ ਉਹ ਰੋਕਦੇ, ਕਹਿੰਦੇ ਵੀ ਤੁਸੀਂ ਸਾਡੇ ਧਰਮ ਦੇ ਖਿਲਾਫ ਬੋਲਦੇ ਹੋ, ਵੀ ਤੁਸੀਂ ਇਵੇਂ ਸਾਨੂੰ ਰੋਕਦੇ ਪਏ ਹੋ, ਹੈ ਨਾ। ਉਹ ਨੌਜਵਾਨਾਂ ਦੇ ਵੱਲੋਂ ਤਰਕ ਦਿੱਤੇ ਜਾਂਦੇ ਨੇ ਵੀ ਆਹ ਚੀਜ਼ ਇੱਦਾਂ, ਉਹ ਚੀਜ਼ ਇੱਦਾਂ। ਵੀ ਇਹ ਚੀਜ਼ ਜਦੋਂ ਤੁਸੀਂ ਦੇਖਦੇ ਹੋ ਕੀ ਆਉਂਦਾ ਮਨ ਦੇ ਵਿੱਚ, ਖਿਆਲ ਕੀ ਆ ਰਿਹਾ?
ਤਾਂ ਅਸੀਂ ਪਹਿਲੀ ਗੱਲ ਤਾਂ ਇਹ ਹੁਣ ਜਿਹੜੇ ਆ ਪਾਣੀ 'ਚ ਪਾਉਂਦੇ ਨੇ, ਇਹ ਕਿਸੇ ਵੀ ਗ੍ਰੰਥ 'ਚ ਨਹੀਂ ਲਿਖਿਆ ਹੋਇਆ ਵੀ ਆਹ ਚੀਜ਼ ਪਾਓਗੇ ਤਾਂ ਤੁਹਾਡੇ ਆਹ ਕਲੇਸ਼, ਗ੍ਰਹਿ ਕਲੇਸ਼ ਦੂਰ ਹੋ ਜਾਣਗੇ। ਹੁਣ ਗੱਲ ਮੈਂ ਪਿਛਲੇ 30 ਸਾਲ ਪੁਰਾਣੀ ਕਰਾਂ ਜਾਂ 40 ਸਾਲ ਪੁਰਾਣੀ ਗੱਲ ਕਰਾਂ, ਮੈਂ ਜਦੋਂ ਸਤਲੁਜ ਬਿਆਸ ਕ੍ਰੋਸ ਕਰਕੇ ਅਸੀਂ ਨਾਨਕੇ ਪਿੰਡ ਜਾਂਦੇ ਸੀ ਬੱਸ ਦੇ ਵਿੱਚ, ਉਦੋਂ ਮੈਨੂੰ ਇੱਕ ਵੀ ਬੰਦਾ ਨਜ਼ਰ ਨਹੀਂ ਸੀ ਆਉਂਦਾ ਹੁੰਦਾ ਜਲ ਪ੍ਰਵਾਹ ਕਰਦੇ ਹੋਏ। 90s ਦੀ ਗੱਲ ਕਰ ਰਿਹਾ ਮੈਂ। ਸਾਫ਼ ਹੁੰਦਾ ਸੀ ਦਰਿਆ। ਜਿਵੇਂ ਜਿਵੇਂ ਮਾਡਰਨਾਈਜੇਸ਼ਨ ਹੋਣੀ ਸ਼ੁਰੂ ਹੋਈ, ਦਰਿਆ ਗੰਦਾ ਸ਼ੁਰੂ ਹੋਣਾ ਹੋ ਗਿਆ।
ਲੋਕ ਤੰਗ ਜ਼ਿਆਦਾ ਹੋ ਗਏ ਤਾਂ ਹੁਣ ਲੱਗਦਾ ਵੀ ਇਹ ਉਪਾਅ ਕਰਦੇ।
ਲੋਕ ਡਰਦੇ ਨੇ, ਉਹ ਡਰ ਦਾ ਫਾਇਦਾ ਕੌਣ ਚੱਕ ਰਿਹਾ? ਜੋਤਸ਼ੀ।
ਪਰ ਸਾਰੇ ਜੋਤਸ਼ੀ ਵੀ ਮਾੜੇ ਨਹੀਂ ਹੁੰਦੇ।
ਨਹੀਂ, ਸਾਰਿਆਂ ਦੀ ਨਹੀਂ ਮੈਂ ਗੱਲ ਕਰਦਾ, ਵੀ ਤੁਸੀਂ ਜੇ ਉਹਨਾਂ ਨੂੰ ਕਹਿ ਰਹੇ ਹੋ ਵੀ ਮੈਨੂੰ ਦੱਸੋ ਤਾਂ ਸਹੀ ਕਿੱਥੇ ਲਿਖਿਆ ਹੋਇਆ ਵਾ ਵੀ ਜੇ ਤੁਸੀਂ ਜਾਂ ਪਾਣੀ ਦੇ ਵਿੱਚ ਘੜਾ ਤਾਰ ਦੋਗੇ ਤਾਂ ਆਹ ਹੋ ਜਾਏਗਾ, ਤੁਸੀਂ ਪਾਣੀ ਦੇ ਵਿੱਚ ਕੋਲਾ ਤਾਰ ਦੋਗੇ ਆਹ ਹੋ ਜਾਏਗਾ, ਤੁਸੀਂ ਪਾਣੀ ਦੇ ਵਿੱਚ ਗੁੜ ਤਾਰ ਦੋਗੇ ਤਾਂ ਆਹ ਹੋ ਜਾਊਗਾ। ਕਿਸੇ ਵੀ ਗ੍ਰੰਥ 'ਚ ਤਾਂ ਲਿਖਿਆ ਹੀ ਨਹੀਂ ਹੋਇਆ ਇਹ ਚੀਜ਼ ਨੂੰ। ਉਹਨਾਂ ਨੇ ਆਪਣਾ ਇੱਕ ਬਿਜ਼ਨਸ ਆ ਉਹਨਾਂ ਦਾ, ਉਹਨਾਂ ਦੇ ਬਿਜ਼ਨਸ ਕਰਕੇ ਅਸੀਂ ਜਿਹੜਾ ਪਾਣੀ ਆ ਉਹਨੂੰ ਗੰਦਾ ਕਰ ਰਹੇ ਹਾਂ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਸਾਡੇ ਗੁਆਂਢ ਦੇ ਵਿੱਚ ਸਤਲੁਜ ਦਰਿਆ ਵਗਦਾ ਪਿਆ, ਅਤੇ ਸਤਲੁਜ ਦਾ ਪਾਣੀ ਕਿੱਥੋਂ ਆ ਰਿਹਾ? ਮਾਨਸਰੋਵਰ 'ਚੋਂ। ਉਹ ਮਾਨਸਰੋਵਰ ਜਿੱਥੇ ਅਸੀਂ ਸਾਡੇ ਹਿੰਦੂ ਵੀਰ ਉਹਦੀ ਪਰਿਕਰਮਾ ਕਰਦੇ ਨੇ, ਉੱਥੇ ਜਾ ਕੇ ਇਸ਼ਨਾਨ ਕਰਨ ਦੀ ਕੋਸ਼ਿਸ਼ ਕਰਦੇ ਵੀ ਉਸ ਪਾਣੀ ਦਾ ਇਸ਼ਨਾਨ ਕਰਨਾ, ਉਸ ਮਾਨਸਰੋਵਰ ਝੀਲ ਦਾ ਇਸ਼ਨਾਨ ਕਰਨਾ ਜਿਹਦੇ ਨਾਲ ਸਾਡੇ 7 ਜਨਮਾਂ ਦੇ ਪਾਪ ਧੁਲ ਜਾਣਗੇ। ਸਪੈਸ਼ਲ ਇੱਥੋਂ ਜਾਂਦੇ ਨੇ ਹਫ਼ਤਾ 10-10 ਦਿਨ ਦੀ ਟਰੈਕਿੰਗ ਕਰਕੇ ਉਸ ਪਾਣੀ, ਅਤੇ ਉਹ ਸਤਲੁਜ ਦਾ ਪਾਣੀ ਉੱਥੋਂ ਆਉਂਦਾ ਵਾ। ਅਤੇ ਤੁਸੀਂ ਇੰਨੀ ਜੁਰਤ ਕਿਵੇਂ ਪੈ ਜਾਂਦੀ ਉਸ ਪਾਣੀ ਨੂੰ ਗੰਦਾ ਕਰਨ ਦੀ? ਉਹ ਤਾਂ ਸ਼ਿਵਜੀ ਮਹਾਰਾਜ ਦਾ ਪਾਣੀ ਹੈ। ਇਹ ਤਾਂ ਗੰਗਾ ਮਾਈਆ ਨੂੰ ਨਹੀਂ ਛੱਡਦੇ ਹੈਗੇ, ਗੰਗਾ ਨੂੰ ਵੀ ਗੰਦਾ ਕਰ ਰਹੇ ਨੇ ਬਹੁਤ ਜ਼ਿਆਦਾ। ਉਹਦੇ ਵਿੱਚ ਵੀ ਪਾਣੀ ਪਾਉਣ, ਉਹ ਪਾਉਣਗੇ ਉਹਦੇ ਵਿੱਚ।
ਲੇਕਿਨ ਇਹ ਤਾਂ ਸਦੀਆਂ ਤੋਂ ਚੱਲਦਾ ਆ ਰਿਹਾ ਨਾ, ਆਪਾਂ ਕਿਸੇ ਨੂੰ ਰੋਕ ਵੀ ਨਹੀਂ ਸਕਦੇ ਇਸ ਚੀਜ਼ ਨੂੰ ਲੈ ਕੇ।
ਨਹੀਂ, ਇਹ ਚੀਜ਼ਾਂ ਸਦੀਆਂ ਤੋਂ ਕਿੱਥੇ ਚੱਲਦੀਆਂ ਨੇ, ਮੈਨੂੰ ਦੱਸੋ ਕਿੱਥੇ?
ਇਹ
ਮੈਂ ਤਾਂ ਕਦੇ ਤੁਹਾਨੂੰ ਦੱਸਿਆ ਤਾਂ ਹੈ ਵੀ 30 ਸਾਲ ਪਹਿਲਾਂ ਮੈਂ ਜਦੋਂ ਲੰਘਦਾ ਸੀ ਉੱਥੋਂ ਮੈਂ ਕਦੇ ਦੇਖਿਆ ਹੀ ਨਹੀਂ ਵੀ ਉਹਦੇ ਵਿੱਚ ਕੁਝ ਜਲ ਪ੍ਰਵਾਹ ਕਰਦੇ ਹੁੰਦੇ, ਕਦੇ ਦੇਖਿਆ ਹੀ ਨਹੀਂ ਸੀਗਾ। ਆਹ ਸਾਡੇ ਗੁਆਂਢ ਦੇ ਵਿੱਚ ਸਿੱਧਵਾਂ ਕਨਾਲ ਨਿਕਲਦੀ ਹੈ ਨਹਿਰ, ਗਿੱਲਾਂ ਵਾਲੀ ਨਹਿਰ ਜਿਹੜੀ ਹੈ, ਇਹ ਸਾਫ਼ ਦੇਖੀ ਹੈ ਮੈਂ, ਕਦੇ ਵੀ ਨਹੀਂ ਸੀ ਉਹਦੇ 'ਚ ਗੰਦ ਦੇਖਿਆ, ਅਤੇ ਹੁਣ ਸਾਰੀ ਗੰਦ ਨਾਲ ਭਰੀ ਹੋਈ ਹੈ। ਸਾਫ਼ ਕਰ ਕਰਕੇ। ਅੱਛਾ, ਇਹ ਤਾਂ ਸਿੱਧੇ ਹੋਣਗੇ ਜੇ ਇਹਨਾਂ ਦੇ ਚਲਾਨ ਕੱਟੇ ਆ ਜਾਣਗੇ। ਜਦੋਂ 5-5 ਹਜ਼ਾਰ ਦਾ ਚਲਾਨ ਕੱਟਿਆ ਜਾਂਦਾ ਨਾ, ਫਿਰ ਉਹ ਯਾਰ ਹਾਂ ਹੁਣ ਠੀਕ। ਅੱਛਾ, ਫਿਰ ਜੇ ਇੱਥੇ ਨਹੀਂ ਪਾਇਆ ਨਾ, ਫਿਰ ਸਕੂਟਰ ਚੱਕਣਗੇ, ਗੱਡੀ ਚੱਕਣਗੇ, ਉਹ ਉੱਥੋਂ 20 ਕਿਲੋਮੀਟਰ ਦੂਰ ਜਾ ਕੇ ਪਾਣੀ 'ਚ ਜਲ ਪ੍ਰਵਾਹ ਕਰਨਗੇ। ਜਿਹੜੀ ਆਸਥਾ ਵਾ ਉਹਨੂੰ ਤੁਸੀਂ ਦੇਖੋ ਕਿ ਵੀ ਕਿਵੇਂ ਕਿਸੇ ਦਾ ਭਲਾ ਕਿਵੇਂ ਹੋ ਸਕਦਾ। ਵੀ ਜੇ ਤੁਹਾਨੂੰ ਪੰਡਤ ਨੇ ਕਹਿ ਤਾ, ਕਿਸੇ ਜੋਤਸ਼ੀ ਤਾਂਤਰਿਕ ਨੇ ਕਹਿ ਤਾ ਵੀ ਤੁਸੀਂ 5 ਕਿੱਲੋ ਮਾਂਹ ਸਿੱਟ ਕੇ ਆਓ ਜੀ ਤੁਹਾਡੇ ਆਹ ਕਲੇਸ਼, ਉਹਨੂੰ 5 ਕਿੱਲੋ ਨੂੰ ਬਣਾ ਕੇ ਕਿਸੇ ਗਰੀਬ ਨੂੰ ਦੇ ਆਓ, ਉਹਦੀ ਰੋਜ਼ੀ ਰੋਟੀ ਚੱਲੇਗੀ। ਜੇ ਨਾਰੀਅਲ ਸਿੱਟਦੇ ਨੇ, ਨਾਲ ਹੀ ਤੁਸੀਂ ਦੇਖ ਲਿਓ ਮੁੰਡੇ ਖੜ੍ਹੇ ਹੁੰਦੇ ਛੋਟੇ ਬੱਚੇ ਝੁੱਗੀਆਂ ਵਾਲੇ, ਉਹ ਕੱਢ ਕੇ ਖਾ ਜਾਂਦੇ ਨੇ, ਉਹਨਾਂ ਨੂੰ ਤਾਂ ਕੁਛ ਹੁੰਦਾ ਨਹੀਂ ਹੁੰਦਾ ਕਦੇ ਕੁਛ। ਦੇਖੋ,
ਇਹ ਤੋਂ ਅਲੱਗ ਇੱਕ ਸਵਾਲ ਹੈ ਮੇਰਾ। ਹੁਣ ਤੁਸੀਂ ਲਗਾਤਾਰ ਕੈਲੀਗ੍ਰਾਫੀ ਦੇ ਵਿੱਚ ਰੁੱਝੇ ਹੋਏ ਹੋ, ਹੈ ਨਾ? ਇਹ ਕੈਲੀਗ੍ਰਾਫੀ ਕਦੋਂ ਤੋਂ ਸ਼ੁਰੂ ਕੀਤੀ ਸੀਗੀ ਤੁਸੀਂ?
ਇਹ ਹੋ ਹੀ ਗਏ ਕੋਈ ਮੈਨੂੰ ਲੱਗਦਾ 10-15 ਸਾਲ ਹੋ ਗਏ ਹੋਣੇ ਆ।
ਉਸ ਤੋਂ ਪਹਿਲਾਂ ਬਿਲਕੁਲ ਨਹੀਂ ਕਰਦੇ ਸੀ?
ਨਹੀਂ, ਕੈਲੀਗ੍ਰਾਫੀ ਉਦੋਂ ਪਤਾ ਹੀ ਨਹੀਂ ਸੀਗਾ ਵੀ ਕੀ ਹੁੰਦੀ, ਬਸ ਇਹ ਸੀਗਾ ਕਿ ਹੈਂਡਰਾਈਟਿੰਗ ਅੱਛੀ ਸੀਗੀ। ਇੱਕ ਲੁਧਿਆਣੇ ਐਗਜ਼ੀਬਿਸ਼ਨ ਲੱਗੀ ਅਤੇ ਉਹ ਜਦੋਂ ਦੇਖੀ ਵੀ ਉੱਥੇ ਫਿਰ ਦੇਖਿਆ ਵੀ ਯਾਰ ਇਹਨੂੰ ਕੈਲੀਗ੍ਰਾਫੀ ਕਹਿੰਦੇ ਨੇ, ਅੱਛਾ ਪੰਜਾਬੀ ਦੇ ਵਿੱਚ ਕੀਤੀ ਹੋਈ, ਅੱਛਾ ਠੀਕ ਹੈ, ਪੰਜਾਬੀ ਨੂੰ ਹੋਰ ਸੋਹਣਾ ਵੀ ਲਿਖ ਸਕਦੇ ਹਾਂ। ਫਿਰ ਬਲੈਸਿੰਗਸ ਆਈਆਂ ਗੁਰੂ ਰਾਮਦਾਸ ਜੀ ਦੀਆਂ, ਵੀ ਉੱਥੇ ਜਿਹੜਾ ਹੁਕਮਨਾਮਾ ਦਰਬਾਰ ਸਾਹਿਬ ਜਦੋਂ ਦੇਖਣਾ, ਅੱਖਰ ਚਿਣ ਕੇ ਲਾਏ ਹੋਣੇ, ਫਿਰ ਕੋਸ਼ਿਸ਼ ਕਰਨੀ ਉਹਨਾਂ ਨੂੰ ਕਾਪੀ ਕਰਨ ਦੀ। ਫਿਰ ਸਭ ਤੋਂ ਪਹਿਲਾ ਟੂਲ ਮੇਰੇ ਬ੍ਰਦਰ ਨੇ ਕੈਨੇਡਾ ਤੋਂ ਭੇਜਿਆ, ਟੂਲ ਮੀਨਸ ਪੈਨ ਜਿਹੜਾ ਸੀ ਕੈਲੀਗ੍ਰਾਫੀ ਵਾਲਾ, ਉਹ ਕਰ ਕਰਕੇ ਫਿਰ ਬਣਾਉਣੇ ਸ਼ੁਰੂ ਕੀਤੇ।
ਕੈਲੀਗ੍ਰਾਫੀ ਬਣਾਉਣੀਆਂ ਸ਼ੁਰੂ ਕੀਤੀਆਂ। ਸਭ ਤੋਂ ਪਹਿਲਾਂ ਕਾਰ ਦਾ ਹੈਂਗਿੰਗ ਬਣਾਉਣਾ ਸ਼ੁਰੂ ਕੀਤਾ। ਐਜ਼ ਏ ਉਹ ਪਹਿਲਾਂ ਮੈਂ ਬੁੱਕਮਾਰਕ ਬਣਾਇਆ ਉਹਨੂੰ, ਉਹ ਮੈਂ ਜਿਹੜੇ ਮੇਰੇ ਸਾਥੀ ਟੀਚਰ ਸੀ ਉਹਨਾਂ ਨੂੰ ਦੇਣਾ, ਉਹਨਾਂ ਨੇ ਬੜਾ ਐਪਰੀਸ਼ੀਏਟ ਕੀਤਾ। ਅਤੇ ਜਦੋਂ ਕੋਈ ਐਪਰੀਸ਼ੀਏਟ ਕਰਦਾ ਨਾ, ਤੁਹਾਡੇ 'ਚ ਇੱਕ ਪਾਵਰ ਆਉਂਦੀ ਉਹਨੂੰ ਹੋਰ ਅੱਛਾ ਕੰਮ ਕਰਨ ਦੀ। ਜਦੋਂ ਉਹਨਾਂ ਨੇ ਐਪਰੀਸ਼ੀਏਟ ਕੀਤਾ, ਫਿਰ ਹੋਰ ਵਧੀਆ ਬਣਾਉਣਾ ਸ਼ੁਰੂ ਕੀਤਾ। ਉਹ ਹੋਰ ਵਧੀਆ ਕਰਦੇ ਕਰਦੇ ਕਾਰਾਂ 'ਚ ਟੰਗਣੇ ਸ਼ੁਰੂ ਕਰਤੇ। ਕਾਰਾਂ 'ਚ ਜਦੋਂ ਟੰਗੇ, ਉੱਥੋਂ ਫਿਰ ਰਿਸਪੋਂਸ ਬੜਾ ਵਧੀਆ ਮਿਲਿਆ। ਯਾਰਾਂ ਦੋਸਤਾਂ ਦੀਆਂ ਗੱਡੀਆਂ ਚਲਾਉਣੇ ਸ਼ੁਰੂ ਕੀਤੇ। ਉਹ ਆਹ ਸਿਲਸਿਲਾ 1-2 ਸਾਲ ਚੱਲਦਾ ਰਿਹਾ। ਉਸ ਤੋਂ ਬਾਅਦ ਫਿਰ ਮੇਰੇ ਦੋਸਤ ਨੇ ਕਿਹਾ ਵੀ ਇਹਨੂੰ ਐਂ ਨਾ ਲਾ, ਇਹਨੂੰ ਸੇਲ ਕਰ, ਕਦਰ ਤਾਂ ਪੈਣੀ ਹੈ, ਫ੍ਰੀ ਦੀ ਕਦਰ ਕਦੇ ਵੀ ਨਹੀਂ ਪੈਂਦੀ ਚੀਜ਼ ਦੀ। ਉਹ ਜਦੋਂ ਸੇਲ ਕਰਨਾ ਸ਼ੁਰੂ ਕੀਤਾ, ਬਹੁਤ ਅੱਛਾ ਰਿਸਪੋਂਸ ਆਇਆ ਅਤੇ ਹੁਣ ਇਹ ਹੈ ਕਿ ਸੈਲੀਬ੍ਰਿਟੀਜ਼ ਦੀਆਂ ਗੱਡੀਆਂ 'ਚ ਵੀ ਲੱਗੇ ਹੋਏ ਨੇ ਕਾਰ ਹੈਂਗਿੰਗਸ।
ਸੈਲੀਬ੍ਰਿਟੀਜ਼ ਦੇ।
ਲੁਧਿਆਣੇ ਦੇ ਜਿਹੜੇ MP ਨੇ ਉਹਨਾਂ ਦੀ ਗੱਡੀ 'ਚ ਲੱਗਿਆ, ਐਕਸ MLA ਜਿਹੜੇ ਸੀਗੇ ਉਹਨਾਂ ਦੀਆਂ ਗੱਡੀਆਂ 'ਚ ਲੱਗੇ, ਐਕਸ ਮਿਨਿਸਟਰਾਂ ਦੀਆਂ ਗੱਡੀਆਂ 'ਚ ਲੱਗੇ ਹੋਏ ਨੇ। ਸਿੱਧੂ ਮੂਸੇਵਾਲੇ ਦੀ ਗੱਡੀ 'ਚ ਲੱਗਿਆ ਸੀ ਕੈਨੇਡਾ ਦੇ ਵਿੱਚ।
ਤੁਸੀਂ ਉਹ ਬਣਾ ਕੇ ਭੇਜਿਆ ਸੀ ਜਾਂ ਕੀ?
ਮੈਂ ਦਿੱਤਾ ਸੀਗਾ ਉਹਦੇ ਦੋਸਤ ਨੂੰ, ਸਾਡੇ ਗੁਆਂਢ 'ਚ ਰਹਿੰਦਾ, ਮੇਰੇ ਦੋਸਤ ਨੇ, ਭਾਜੀ ਨੇ ਵੱਡੇ, ਉਹਨਾਂ ਦਾ ਬੇਟਾ ਵਾ ਸਨੀ। ਉਹ ਮੈਂ ਕਿਹਾ ਭਾਜੀ ਆਹ ਸਨੀ ਦੀ ਗੱਡੀ ਚਲਾ ਦਿਓ ਜਦੋਂ ਤੁਸੀਂ ਕੈਨੇਡਾ ਜਾਣਾ। ਉਹ ਜਦੋਂ ਗਏ ਉੱਥੇ ਕੈਨੇਡਾ, ਉਹਦੀ ਗੱਡੀ ਚਲਾਇਆ ਅਤੇ ਉਹ ਸਨੀ ਜਿਹੜਾ ਲੜਕਾ ਵਾ, ਉਹ ਸਿੱਧੂ ਨੂੰ ਡਰੋਪ ਕਰਨ ਗਿਆ ਉਹਦੇ ਘਰ ਤੱਕ, ਅਤੇ ਉਹ ਸਿੱਧੂ ਨੇ ਦੇਖਿਆ ਵੀ ਆਹ ਯਾਰ ਬੜਾ ਸੋਹਣਾ ਲੱਗਿਆ, ਉਹਨੇ ਲਾਹ ਕੇ ਉਹ ਸਿੱਧੂ ਨੂੰ ਦੇ ਦਿੱਤਾ। ਸਿੱਧੂ ਦਾ ਉਹ ਸਟਰਗਲਿੰਗ ਟਾਈਮ ਸੀਗਾ, ਸਿੱਧੂ ਮੂਸੇਵਾਲਾ ਸਟਰਗਲਿੰਗ ਟਾਈਮ ਸੀਗਾ ਉਦੋਂ ਲੱਗਿਆ। ਫਿਰ ਸਤਿੰਦਰ ਸਰਤਾਜ ਹੋਣਾਂ ਨੂੰ ਦਿੱਤਾ, ਤਰਸੇਮ ਬਾਈ ਹੋਣਾਂ ਨੂੰ ਦਿੱਤਾ, ਤਰਸੇਮ ਜੱਸੜ ਹੋਣਾਂ ਨੂੰ, ਮਲਕੀਤ ਸਿੰਘ ਨੂੰ ਦਿੱਤੇ। ਇਸ ਤਰ੍ਹਾਂ ਕਰ ਕਰਕੇ ਫਿਰ ਉਹ ਕਰਦੇ ਰਹੇ ਅਤੇ ਕੰਮ ਵੱਧਦਾ ਰਿਹਾ ਫਿਰ।
ਸੈਲੀਬ੍ਰਿਟੀਜ਼ ਦੇ ਨਾਲ ਤੁਸੀਂ ਕਿਹਾ ਵੀ ਬੈਠਦੇ ਹੋ, ਬੈਠੇ ਵੀ ਹੋ, ਗੱਲਾਂ ਬਾਤਾਂ ਵੀ ਹੋਈਆਂ ਹੋਣੀਆਂ ਤੁਹਾਡੀਆਂ, ਅਤੇ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ ਕੀ ਅੱਗੋਂ ਰਿਸਪੋਂਸ ਮਿਲਦਾ ਵਾ ਕਲਾਕਾਰਾਂ ਦਾ?
ਇਹ ਬੜੇ ਘੱਟ ਇਵੇਂ ਦੇ ਨੇ। ਮੈਨੂੰ ਜਿਹੜਾ ਅੱਛਾ ਫੀਡਬੈਕ ਜਿਹੜਾ ਸੀ ਨਾ, ਇਹ ਇੱਕ ਦੋ ਹੋਰ ਹੈਗੇ ਨੇ ਸੈਲੀਬ੍ਰਿਟੀਜ਼। ਇੱਕ ਤਾਂ ਸਤਿੰਦਰ ਸਰਤਾਜ ਹੋਣੀ, ਉਹਨਾਂ ਨੂੰ ਜਦੋਂ ਮੈਂ ਦਿੱਤਾ, ਲੁਧਿਆਣੇ ਆਏ ਅਤੇ ਮੈਂ ਉਹਦੇ ਡਰਾਈਵਰ ਨੂੰ ਦੇ ਦਿੱਤਾ, ਮੈਂ ਕਿਹਾ ਯਾਰ ਗੱਡੀ 'ਚ ਟੰਗ ਲਾ। ਉਦੋਂ ਉਹਨਾਂ ਕੋਲ ਵੋਲਵੋ ਗੱਡੀ ਸੀਗੀ, ਵੋਲਵੋ 'ਚ ਟੰਗਿਆ ਉਹਨਾਂ ਨੇ ਅਤੇ ਉਹ ਟੰਗ ਲਿਆ। ਅਤੇ ਉਹ ਵੋਲਵੋ 'ਚ ਫਿਰ 2-3 ਮਹੀਨੇ ਬਾਅਦ ਮੈਨੂੰ ਕਾਲ ਆਈ ਮੋਹਾਲੀ ਤੋਂ, ਕਹਿੰਦੇ ਵੀ ਮੈਨੂੰ ਕਾਰ ਹੈਂਗਿੰਗਸ ਚਾਹੀਦੇ ਨੇ। ਅਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕਿੱਥੋਂ ਮੇਰਾ ਨੰਬਰ ਕਿੱਥੋਂ ਲਿਆ? ਕਹਿੰਦੇ ਐਕਚੁਅਲ ਨਾ ਅਸੀਂ ਸਤਿੰਦਰ ਸਰਤਾਜ ਬਾਈ ਹੁਣਾਂ ਦੀ ਗੱਡੀ 'ਚ ਬੈਠੇ ਸੀ ਅਤੇ ਉਹਦੇ ਵਿੱਚ ਇਹ ਤੁਹਾਡਾ ਲੱਗਿਆ ਸੀ, ਮੈਂ ਉੱਥੋਂ ਨੰਬਰ ਲਿਆ। ਕਹਿੰਦੇ ਬਾਈ ਦੀ ਇੱਕ ਸਿਫਤ ਆ, ਬਾਈ ਨੂੰ ਕੋਈ ਵੀ ਕੋਈ ਚੀਜ਼ ਦੇਵੇ ਨਾ ਤਾਂ ਉਹ ਜ਼ਰੂਰ ਉਹਨੂੰ ਡਿਸਪਲੇ ਕਰਦੇ ਨੇ। ਉਹਨਾਂ ਦਾ ਇੱਕ ਰੂਮ ਬਣਾਇਆ ਜਿੱਥੇ ਸਾਰਾ ਕੁਝ ਡਿਸਪਲੇ ਹੋਇਆ ਹੁੰਦਾ। ਫਿਰ ਮਲਕੀਤ ਸਿੰਘ ਨੂੰ ਦਿੱਤਾ, ਮੇਰਾ ਦੋਸਤ ਅੰਗਦ ਸਿੰਘ, ਉਹਦੇ ਬ੍ਰਦਰ ਦੀ ਮੈਰਿਜ ਸੀਗੀ ਅਤੇ ਉਹਨਾਂ ਨੇ ਨਾ ਮਲਕੀਤ, ਉਹਨਾਂ ਦੇ ਫੈਮਿਲੀ ਰਿਲੇਸ਼ਨ ਨੂੰ ਮਲਕੀਤ ਸਿੰਘ ਆਏ ਅਤੇ ਉਹਨਾਂ ਨੇ ਆਏ ਅਤੇ ਮੈਂ ਕਿਹਾ ਯਾਰ ਮੈਂ ਤਾਂ ਬੜਾ ਫੈਨ ਆ ਮਲਕੀਤ ਸਿੰਘ ਦਾ, ਕਿਉਂਕਿ ਅਸੀਂ ਜਦੋਂ 90s ਦੇ ਵਿੱਚ ਇਹਨਾਂ ਨੂੰ ਸੁਣ ਸੁਣ ਕੇ ਵੱਡੇ ਹੋਏ।
ਅਤੇ ਗੋਲਡਨ ਸਟਾਰ UK ਕਿਹਾ ਜਾਂਦਾ ਇਹਨਾਂ ਨੂੰ। ਮੈਂ ਮਲਕੀਤ ਸਿੰਘ ਕੋਲੇ ਗਿਆ, ਮੈਂ ਕਾਰ ਹੈਂਗਿੰਗ ਸੀਗਾ, ਮੈਂ ਕਿਹਾ ਯਾਰ, ਕਹਿੰਦੇ ਇਹ ਕੀ ਹੈ? ਮੈਂ ਕਿਹਾ ਜੀ ਕਾਰ 'ਚ ਟੰਗ ਲਿਓ। ਕਹਿੰਦਾ ਇੰਨਾ ਸੋਹਣਾ ਲਿਖਿਆ ਹੋਇਆ। ਕਹਿੰਦੇ ਯਾਰ ਪੰਜਾਬੀ ਇੰਨੀ ਸੋਹਣੀ ਲਿਖੀ ਜਾਂਦੀ ਹੈ। ਮੈਂ ਕਿਹਾ ਜੀ ਬਸ ਇਹ ਬਲੈਸਿੰਗਸ ਨੇ ਗੁਰੂ ਰਾਮਦਾਸ ਜੀ ਦੀਆਂ ਵੀ ਲਿਖੀ ਜਾਈਦਾ ਵਾ ਅਤੇ ਕੋਸ਼ਿਸ਼ ਕਰਦੇ ਹਾਂ ਹੋਰ ਜ਼ਿਆਦਾ ਸੋਹਣਾ ਲਿਖਣ ਦੀ। ਅਤੇ ਕਹਿੰਦੇ ਯਾਰ ਸਾਡੇ ਤੋਂ ਤਾਂ ਲਿਖਿਆ ਨਹੀਂ ਸੀ ਜਾਂਦਾ, ਅਸੀਂ ਤਾਂ ਕੀੜੇ ਮਕੌੜੇ ਹੀ ਬਣਾਉਂਦੇ ਸੀਗੇ। ਫਿਰ ਤਰਸੇਮ ਬਾਈ ਹੁਣਾਂ ਨੂੰ ਦਿੱਤਾ ਅਤੇ ਬਾਈ ਹੁਣਾਂ ਦਾ ਜਦੋਂ ਲੋਕਲ ਲੁਧਿਆਣੇ ਆਏ ਅਤੇ ਮੇਰੇ ਦੋਸਤ ਨੇ ਉਹਨਾਂ ਨਾਲ ਮਿਲਾਇਆ, ਸ਼ੈਫੀ ਲੜਕਾ ਹੈਗਾ ਮੇਰਾ ਦੋਸਤ, ਉਹਨਾਂ ਨੇ ਮਿਲਾਇਆ ਅਤੇ ਉਹਨਾਂ ਨੂੰ ਗਿਫਟ ਕੀਤਾ। ਅਤੇ ਮੈਨੂੰ 2-3 ਮਹੀਨੇ ਬਾਅਦ ਕਾਲ ਆਈ ਆਫਿਸ ਤੋਂ ਤਰਸੇਮ ਬਾਈ ਦੇ, ਕਹਿੰਦੇ ਨਾਗੀ ਜੀ ਬੋਲ ਰਹੇ? ਮੈਂ ਕਿਹਾ ਹਾਂਜੀ। ਕਹਿੰਦੇ ਆ ਤਰਸੇਮ ਬਾਈ ਨਾਲ ਗੱਲ ਕਰਿਓ। ਮੈਂ ਕਿਹਾ ਯਾਰ ਤਰਸੇਮ, ਕਹਿੰਦੇ ਮੈਂ ਤਰਸੇਮ ਜੱਸੜ ਬੋਲਦਾ। ਮੈਂ ਕਿਹਾ ਉਹ ਹਾਂਜੀ ਬਾਈ ਕੀ ਹਾਲ ਨੇ? ਕਹਿੰਦੇ ਵਧੀਆ। ਕਹਿੰਦੇ ਭਾਜੀ ਤੁਹਾਡੇ ਕੋਲੇ ਕੋਈ ਸਮਾਨ ਬਣਿਆ ਹੋਇਆ ਵਾ? ਮੈਂ ਕਿਹਾ ਹਾਂ ਕੁਛ ਬਣਿਆ। ਕਹਿੰਦਾ ਜਿੰਨਾ ਬਣਿਆ ਸਾਰਾ ਚੱਕ ਲਿਆਇਓ, ਮੈਂ ਸਿਲੈਕਟ ਕਰਨਾ ਉਹਨਾਂ 'ਚੋਂ। ਮੈਂ ਗਿਆ, ਮੇਰੀ ਵਾਈਫ ਸੀ ਅਤੇ ਮੇਰੀ ਬੇਟੀ ਸੀ ਨਾਲ। ਅਸੀਂ ਮੋਹਾਲੀ ਆਫਿਸ ਗਏ ਅਤੇ ਮੈਨੂੰ ਨਾ ਮੇਰੇ ਦੋਸਤਾਂ ਨੇ ਕਿਹਾ, ਕਹਿੰਦੇ ਚੰਗਾ ਨਹੀਂ ਲੱਗਦਾ ਵੀ ਤੁਸੀਂ ਵਾਈਫ ਨੂੰ ਅਤੇ ਬੇਟੀ ਨੂੰ ਲੈ ਕੇ ਗਏ, ਨਹੀਂ ਐਵੇਂ ਸਿੰਗਰਾਂ ਦੇ ਨਹੀਂ ਲੈ ਕੇ ਜਾਈਦਾ। ਉਹ ਮੈਂ ਕਿਹਾ ਯਾਰ ਉਹ ਬੰਦੇ 'ਤੇ ਮੈਂ ਗਿਆ, ਮੇਰੇ ਤੋਂ ਤਾਂ ਐਂ ਸੀਗਾ ਵੀ ਪੋਜ਼ੀਟਿਵ ਵਾਈਬਸ ਆਉਂਦੀਆਂ ਸੀ ਉਸ ਦੇ ਬੰਦੇ, ਮਤਲਬ ਕਿ ਇੱਕ ਮਿੱਟੀ ਨਾਲ ਜੁੜਿਆ ਹੋਇਆ ਬੰਦਾ, ਉਹ ਗੁਰੂ ਘਰ ਨਾਲ ਜੁੜਿਆ ਹੋਇਆ ਬੰਦਾ, ਉਹਦੀ ਟੀਮ ਇੰਨੀ ਵਧੀਆ ਵਾ। ਸ਼ਰਨ ਉੱਥੇ ਸੀਗਾ ਬਾਈ ਹੁਣੀ, ਸ਼ਰਨ ਬਾਈ ਜਿਨ੍ਹਾਂ ਨੇ ਹੁਣ ਲੇਟੈਸਟ ਮੂਵੀ ਡਾਇਰੈਕਟ ਕੀਤੀ ਹੈ ਨਾ ਗੁਰੂ ਨਾਨਕ ਜਹਾਜ਼, ਗੁਰਮੁਖ ਬੰਦੇ ਨੇ ਦੁਮਾਲਾ ਸਜਾਇਆ ਹੋਇਆ ਅਤੇ ਬੈਠੇ ਹਾਂ ਅਸੀਂ, ਆਮ ਗੱਲਾਂ ਕਰ ਰਹੇ ਹਾਂ ਅਤੇ ਜਦੋਂ ਸਮਾਨ ਦਿਖਾਇਆ ਕਹਿੰਦੇ ਭਾਜੀ ਆਹ ਸਾਰਾ ਹੀ ਦੇ ਦਿਓ, ਮੈਂ ਕੁਛ ਨਹੀਂ ਛੱਡਣਾ। ਉਹਨਾਂ ਨੂੰ ਦਿੱਤਾ ਉੱਥੇ ਸਮਾਨ, ਫਿਰ ਆਏ ਅਸੀਂ, ਬੜਾ ਅੱਛਾ ਲੱਗਿਆ ਉਹਨਾਂ ਨਾਲ ਮਿਲ ਕੇ।
ਇਹ ਪੰਜਾਬ ਤੋਂ ਬਾਹਰ ਦੀ ਗੱਲ ਕਰਦੇ ਹਾਂ ਆਪਾਂ। ਪੰਜਾਬ ਤੋਂ ਬਾਹਰ ਜਿੰਨੇ ਵੀ ਪੰਜਾਬੀ ਨੇ ਉਹ ਹਮੇਸ਼ਾ ਗੱਲ ਕਰਦੇ ਵੀ ਪੰਜਾਬ ਨੂੰ ਬਚਾ ਲਓ, ਪੰਜਾਬ ਨੂੰ ਬਚਾ ਲਓ। ਜਦੋਂ ਪੰਜਾਬ ਦੇ ਵਿੱਚ ਗੱਲ ਕਰਦੇ ਆ ਪੰਜਾਬੀ ਕਹਿੰਦੇ ਨਹੀਂ, ਪੰਜਾਬ ਤਾਂ ਆਲਰੇਡੀ ਬਚਿਆ ਹੈ, ਗੁਰੂ ਪੀਰਾਂ ਦੀ ਇਹ 'ਤੇ ਮਿਹਰ ਹੈਗੀ ਹੈ ਵੀ ਕੁਛ ਐਡਾ ਹੋਇਆ ਵੀ ਨਹੀਂ ਹੈਗਾ ਹਾਲੇ। ਲੇਕਿਨ ਪੰਜਾਬ ਦੇ ਜਿਹੜੇ ਬਾਹਰਲੇ ਲੋਕ ਨੇ ਕਈ ਭੜਕਾਉਣ ਦੀ ਵੀ ਕੋਸ਼ਿਸ਼ ਕਰਦੇ ਆ।
ਅਸੀਂ ਨਹੀਂ ਉਹੀ ਅਸੀਂ ਉਹਨਾਂ ਨੂੰ ਇਹ ਕਹਿੰਦੇ ਹੁੰਦੇ ਹਾਂ ਵੀ ਯਾਰ ਜੇ ਤੁਸੀਂ ਨਾਅਰੇ ਲਗਾਉਂਦੇ ਹੋ ਪੰਜਾਬ ਦੇ, ਬੜੀ ਫੇਵਰ ਕਰਦੇ ਹੋ ਤੁਸੀਂ, ਇੰਡੀਅਨ ਗੌਰਮੈਂਟ ਦੇ ਅਗੇਂਸਟ ਬੋਲਦੇ ਹੋ ਤੁਸੀਂ, ਇੰਨਾ ਹੈਗਾ ਤੁਹਾਡੇ 'ਚ ਜਜ਼ਬਾ ਹੈਗਾ ਕਰਨ ਦਾ ਕੁਛ, ਅਤੇ ਆ ਜਾਓ ਫਿਰ ਪੰਜਾਬ 'ਚ ਆ ਕੇ ਸਾਡੇ ਨਾਲ ਸਾਥ ਦਿਓ। ਫਿਰ ਉਹਨਾਂ ਨੇ ਆਉਣਾ ਨਹੀਂ, ਉੱਥੇ ਬੈਠੇ ਬੋਲੀ ਜਾਣਾ, ਲੈਕਚਰ ਦੇਈ ਜਾਣਾ, ਅਤੇ ਦਿੱਕਤ ਕਿਹਨੂੰ ਆਉਂਦੀ ਆ? ਲੋਕਲਾਈਟਸ ਨੂੰ, ਜਿਹੜੇ ਪੰਜਾਬ ਦੇ ਨੇ ਬੰਦੇ, ਇਹ ਮਾਹੌਲ ਖਰਾਬ ਕਰਨ ਵਾਲੇ ਬੰਦੇ ਨੇ। ਅਸੀਂ ਇਹੀ ਕਹਿੰਦੇ ਵੀ ਹਰ ਚੀਜ਼ ਵਿੱਚ ਕੱਟੜਤਾ ਚੰਗੀ ਨਹੀਂ ਹੁੰਦੀ, ਹਰ ਚੀਜ਼, ਹਰ ਧਰਮ ਦੇ ਵਿੱਚ ਕੱਟੜਤਾ ਨਹੀਂ ਚੰਗੀ ਹੁੰਦੀ। ਅਸੀਂ ਇੱਥੇ ਰਹਿ ਰਹੇ ਹਾਂ, ਅਸੀਂ ਸਾਡੇ ਤਾਂ ਗੁਆਂਢ ਦੇ ਵਿੱਚ ਵੀ ਹਿੰਦੂ ਨੇ, ਸਾਡੇ ਉਹ ਦੋਸਤ ਵੀ ਸਾਡੇ ਮੁਸਲਿਮ ਵੀਰ ਹੈਗੇ ਨੇ, ਅਸੀਂ ਇਹਨਾਂ ਦੇ ਹਰ ਇੱਕ ਫੰਕਸ਼ਨ 'ਤੇ ਵੀ ਜਾਂਦੇ ਹਾਂ, ਹਿੰਦੂਆਂ ਦੇ ਵੀ।
ਸ਼ਾਹੀ ਇਮਾਮ ਜੀ ਦੇ ਨਾਲ ਬਹੁਤ ਵਧੀਆ ਬਣੀ ਤੁਹਾਡੀ ਤਾਂ।
ਸਾਡਾ ਬਹੁਤ ਅੱਛਾ ਉਹਨਾਂ ਨਾਲ ਪਿਆਰ ਹੈਗਾ ਵਾ, ਸਾਨੂੰ ਉਹ ਆਪਣੇ ਹਰ ਫੰਕਸ਼ਨ 'ਤੇ ਸੱਦਦੇ ਨੇ, ਸਾਡੇ ਹਰ ਫੰਕਸ਼ਨ 'ਤੇ ਵੀ ਆਉਂਦੇ ਨੇ। ਸਾਡੇ ਕਈ ਹਿੰਦੂ ਦੋਸਤ ਨੇ ਜਿਨ੍ਹਾਂ ਨੇ ਜਦੋਂ ਦੇਖੋ ਜਦੋਂ ਨਰਾਤੇ ਸ਼ੁਰੂ ਹੋਣੇ ਉਹਨਾਂ ਨੇ ਸਾਨੂੰ ਸਪੈਸ਼ਲੀ ਇਨਵਾਈਟ ਕਰਨਾ। ਜੋਤੀ ਪ੍ਰਚੰਡ ਕਰਵਾਇਆ, ਮੈਂ ਕਿਹਾ ਜੀ ਇੰਨਾ ਸਾਨੂੰ ਨਾ, ਕਹਿੰਦੇ ਨਹੀਂ ਤੁਹਾਡੇ ਤੋਂ ਕਰਵਾਉਣਾ ਅਸੀਂ, ਅਸੀਂ ਮਾਤਾ ਦੇ ਵੀ ਮੱਥਾ ਟੇਕ ਕੇ ਆਏ ਹਾਂ।
ਮਸਜਿਦ 'ਚ ਵੀ ਜਾਈਦਾ। ਕ੍ਰਿਸਚਨਸ ਦਾ ਜਦੋਂ ਹੁੰਦਾ ਵਾ, ਉਦੋਂ ਥੋੜ੍ਹਾ ਜਿਹਾ ਹੁੰਦਾ ਵਾ ਵੀ ਉਹ ਸਾਡੇ ਦਿਨ ਜਿਹੜੇ ਹੁੰਦੇ ਨੇ, ਸ਼ਹੀਦੀ ਦਿਨ ਹੁੰਦੇ ਨੇ, ਫਿਰ ਉਹਨਾਂ ਨੂੰ ਜਾਂ ਤਾਂ ਸ਼ਹੀਦੀ ਦਿਨਾਂ ਤੋਂ ਪਹਿਲਾਂ, ਜਿਹੜੇ ਸਭਾ ਤੋਂ ਪਹਿਲਾਂ ਚਲੇ ਜਾਈਦਾ ਜਾਂ ਬਾਅਦ 'ਚ ਜਾਈਦਾ ਉਹਨਾਂ ਕੋਲ। ਇਹ ਇੱਕ ਅਸੀਂ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਵੀ ਅਸੀਂ ਇੱਕ ਇੱਕ ਹਾਂ ਅਸੀਂ ਸਾਰੇ ਪੰਜਾਬ ਦੇ ਵਿੱਚ। ਇੱਕ ਜੋ ਵੀ ਅਸੀਂ ਕਰਦੇ ਹਾਂ, ਸ਼ੁਰੂਆਤ ਪੰਜਾਬ ਤੋਂ ਹੁੰਦੀ ਹੈ। ਜੋ ਵੀ ਅਸੀਂ ਇੱਕ ਮੈਸੇਜ ਦੇਣ ਦੀ ਸ਼ੁਰੂਆਤ ਹਰ ਵਾਰੀ ਪੰਜਾਬ ਹੀ ਕਰਦਾ ਇੱਕ ਤਰ੍ਹਾਂ।
ਅਖੀਰ ਦੇ ਵਿੱਚ ਆਪਣੇ ਵੱਲੋਂ ਲੋਕਾਂ ਨੂੰ ਕੀ ਵਿਚਾਰ ਸਾਂਝੇ ਕਰੋਗੇ, ਪੰਜਾਬ ਦੇ ਲੋਕਾਂ ਨੂੰ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਸਟੂਡੈਂਟਸ ਵਸ ਰਹੇ ਨੇ ਇਸ ਵੇਲੇ ਪੰਜਾਬ ਤੋਂ ਬਾਹਰ ਮਿਹਨਤਾਂ ਕਰਨ ਲੱਗੇ ਹੋਏ ਨੇ?
ਉਹ ਜਿਹੜੇ ਬਾਹਰ ਵਿਦੇਸ਼ਾਂ 'ਚ ਹੈਗੇ ਨੇ, ਉਹਨਾਂ ਨੂੰ ਤਾਂ ਇਹੀ ਕਹਾਂਗੇ ਵੀ ਮਿਹਨਤ ਕਰੋ ਅਤੇ ਚੰਗੀ ਪੜ੍ਹਾਈ ਕਰੋ ਅਤੇ ਘਰਦਿਆਂ ਦਾ ਪਿੱਛੋਂ ਜ਼ਰੂਰ ਧਿਆਨ ਰੱਖਣ। ਉਹ ਵੀ ਜ਼ਰੂਰ ਜ਼ਰੂਰੀ ਆ ਉਹ ਬਹੁਤ ਜ਼ਿਆਦਾ, ਵੀ ਉੱਥੇ ਜਾ ਕੇ ਦੇਖਦੇ ਨੇ ਵੀ ਉਹ ਵੱਡੀਆਂ ਗੱਡੀਆਂ ਨੇ, ਹੈਂ, ਅਸੀਂ ਕਿਸ਼ਤਾਂ 'ਤੇ ਆਹ ਗੱਡੀ ਲੈ ਲਈਏ, ਉਹ ਲੈ ਲਈਏ। ਨਹੀਂ, ਹਾਲੇ ਨਹੀਂ। ਜਿੰਨਾ ਕੁ ਤੁਸੀਂ ਕੰਟਰੋਲ ਕਰ ਸਕਦੇ ਹੋ ਆਪਣੇ 'ਤੇ, ਉਹ ਕਰੋ। ਹਜੇ ਪੜ੍ਹਾਈ ਉਚੇਰੀ ਪੜ੍ਹਾਈ ਲਓ, ਮੈਕਸੀਮਮ ਜਿੰਨੀ ਪੜ੍ਹਾਈ ਕਰ ਸਕਦੇ ਹੋ, ਓਨੇ ਕੰਮ ਆਉਣਾ ਉੱਥੇ ਵਿਦੇਸ਼ ਦੇ ਵਿੱਚ। ਜੇ ਤੁਹਾਨੂੰ 2 ਸਾਲ ਦੀ ਪੜ੍ਹਾਈ ਹੈਗੀ ਆ, ਉਹਦੇ ਵਿੱਚ ਜੀ ਜਾਨ ਲਾ ਦਿਓ। ਇਹ ਨਾ ਦੇਖੋ ਵੀ ਅਸੀਂ ਪਾਰਟ ਟਾਈਮ ਕੰਮ ਕਰ ਲਈਏ, ਸਾਨੂੰ ਜੇ ਵਰਕ ਪਰਮਿਟ ਮਿਲ ਰਿਹਾ ਤਾਂ ਅਸੀਂ ਧੜਾ ਧੜ ਕੰਮ ਕਰ। ਨਹੀਂ, ਕੰਮ ਤਾਂ ਬਾਅਦ 'ਚੋਂ ਵੀ ਕਰ ਸਕਦੇ, ਪੜ੍ਹਾਈ ਬਾਅਦ 'ਚੋਂ ਨਹੀਂ ਹੋਣੀ। ਜੇ ਪਹਿਲਾਂ ਪਹਿਲਾਂ ਪੜ੍ਹਾਈ ਕਰ ਲਈ, ਅੱਛੀ ਐਜੂਕੇਸ਼ਨ। ਹੁਣ ਅਸੀਂ ਐਗਜ਼ਾਮਪਲ ਦਿੰਦੇ ਹੁੰਦੇ ਹਾਂ ਵੀ ਜਦੋਂ ਸਾਊਥ ਇੰਡੀਅਨ ਜਾਂਦਾ ਵਾ ਬੰਦਾ, ਸਾਊਥ ਇੰਡੀਅਨ, ਉਹ ਟੈਕਸੀ 'ਚ ਬੈਠਾ, ਪਿੱਛੇ ਬੈਠਾ ਲੈਪਟੋਪ 'ਤੇ ਕੰਮ ਕਰ ਰਿਹਾ ਹੁੰਦਾ ਅਤੇ ਡਰਾਈਵਿੰਗ ਸੀਟ ਦੇ ਉੱਤੇ ਪੰਜਾਬੀ ਬੈਠਾ ਹੁੰਦਾ, ਅਤੇ ਉਹ ਪੜ੍ਹਾਈ ਕਰਕੇ ਫਿਰ ਆਪਣੀ ਗੱਡੀ ਲੈਂਦਾ ਵਾ ਅਤੇ ਉਹ ਡਰਾਈਵਰੀ ਹੀ ਕਰਦਾ ਰਹਿੰਦਾ। ਇਹ ਚੀਜ਼ਾਂ ਨੇ ਅਤੇ ਮਾਂ ਬੋਲੀ ਦਾ ਜਿੰਨਾ ਰਿਗਾਰਡ ਕਰ ਸਕਦੇ ਹਾਂ ਓਨਾ ਕਰੀਏ, ਓਨਾ ਹੀ ਘੱਟ ਹੈ। ਇਹੀ ਕਹਿ ਸਕਦੇ ਹਾਂ ਜੀ ਅਸੀਂ।
ਬਹੁਤ ਬਹੁਤ ਧੰਨਵਾਦ ਜੀ। ਸੋ ਵਧੇਰੀ ਅਪਡੇਟਸ ਜੁੜੇ ਰਹੋ ਮਿੱਟੀ ਦੇ ਨਾਲ।